ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੀ ਕਿ ਕਹਾਣੀ ਕਰਾਂਗੇ ਚਿੱਟੀ ਕਬੂਤਰੀ ਦੀ ਤਸਵੀਰ ਤੇ ਇਸ ਦੇ ਪਾਤਰ ਤੇ ਇਸ ਦੇ ਸ਼ਾਰਟ ਕੁਐਸਚਨ। ਹਾਂਜੀ, ਚਿੱਟੀ ਕਬੂਤਰੀ ਦੀ ਤਸਵੀਰ ਜਿਹੜੀ ਹੈਗੀ ਹੈ ਜਗਜੀਤ ਬਰਾੜ ਦੀ ਲਿਖੀ ਹੋਈ ਕਹਾਣੀ ਆ। ਇਹਦੇ ਵਿੱਚ ਇੱਕ ਮਤਲਬ ਕਿ ਪੰਜਾਬੀਆਂ ਦੇ ਮਨਾਂ ਦੇ ਵਿੱਚ ਇੱਕ ਗੋਰੀ ਨੂੰ ਲੈ ਕੇ ਜਿਹੜੀ ਕਿ ਇੱਕ ਤਸਵੀਰ ਉਹਨਾਂ ਦੇ ਮਨਾਂ ਦੇ ਵਿੱਚ ਬਣੀ ਹੋਈ, ਉਹਦੇ ਵਿੱਚ ਵਰਣਨ ਕਰਿਆ ਹੋਇਆ। ਜਦ ਕਿ ਐਂਡ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਸਟੋਰੀ ਦੇ ਵਿੱਚ ਐਵੇਂ ਦਾ ਕੁਛ ਨਹੀਂ ਹੁੰਦਾ, ਜਿਵੇਂ ਕਿ ਕਰਮ ਸਿੰਘ ਜਿਹੜੇ ਕਿ ਮੈਂ ਪਾਤਰ ਨੂੰ ਭੜਕਾਈ ਜਾਂਦਾ ਵੀ ਤੇਰੀ ਨੂੰਹ ਲੀਸਾ ਉਹਦਾ ਨਾਮ, ਜਿਹੜੀ ਗੋਰੀ ਇਹਦੇ ਵਿੱਚ ਦੱਸੀ ਗਈ ਆ, ਅਤੇ ਮੁੰਡੇ ਦਾ ਨਾਮ ਹੈਗਾ ਜੱਸੀ, ਠੀਕ ਹੈ। ਵੀ ਜਿਹੜੀ ਉਹ ਨੂੰਹ ਆ ਉਹ ਕਿਸੇ ਦਾ ਖਿਆਲ ਨਹੀਂ ਰੱਖੂਗੀ, ਉਹ ਸ਼ਰਾਬ ਪੀਊਗੀ, ਐਂ ਕਰੂਗੀ। ਜਿੱਥੇ ਜਦੋਂ ਉਹ ਘਰ ਆਉਂਦੀ ਆ ਉਹ ਤਾਂ ਉਹਨਾਂ ਤੋਂ ਸ਼ਰਾਬ ਲੈਂਦੀ ਆ, ਬਟ ਉਹ ਜਿਹੜੀ ਕਿ ਵਾਸ਼ਰੂਮ 'ਚ ਜਾ ਕੇ ਜਿਹੜੇ ਕਿ ਡੋਲਿਆਂ ਦੀ ਹੁੰਦੀ ਆ। ਅਤੇ ਐਂਡ 'ਚ ਉਹ ਚੀਜ਼ ਪਤਾ ਲੱਗਦੀ ਤਾਂ ਮੈਂ ਪਾਤਰ ਨੂੰ ਬਹੁਤ ਗੁੱਸਾ ਆਉਂਦਾ ਵੀ ਉਹ ਕਿਵੇਂ ਇਹਦੇ ਮਨ ਦੇ ਵਿੱਚ ਜਿਹੜੀ ਕਰਮ ਸਿੰਘ ਦੇ ਦਿਮਾਗ ਦੇ ਵਿੱਚ ਜਿਹੜੀ ਤਸਵੀਰ ਬਣੀ ਹੋਈ ਹੈ ਵੀ ਉਹਨੂੰ ਕਿਵੇਂ ਢਾਵੇ, ਕਿਵੇਂ ਫਾੜੇ, ਠੀਕ ਹੈ। ਮਤਲਬ ਕਿ ਐਂਡ ਦੇ ਵਿੱਚ ਐਵੇਂ ਦਾ ਨਹੀਂ ਹੁੰਦਾ ਜੋ ਉਹ ਚੀਜ਼ ਸੋਚ ਰਹੇ ਹੁੰਦੇ ਨੇ। ਹਾਂਜੀ, ਆਪਾਂ ਸਮਝਾਉਂਦੇ ਤੁਹਾਨੂੰ ਕਹਾਣੀ ਚਿੱਟੀ ਕਬੂਤਰੀ ਦੀ ਤਸਵੀਰ ਕਹਾਣੀ ਜਿਹੜੀ ਜਗਜੀਤ ਬਰਾੜ ਦੀ ਰਚਨਾ। ਇਸ ਦਾ ਵਿਸ਼ਾ ਹੈਗਾ ਪੰਜਾਬੀਆਂ ਦੀ ਗੋਰੀ ਨਸਲ ਦੀ ਇਸਤਰੀ ਪ੍ਰਤੀ ਕੀ ਆਕਰਸ਼ਣ ਹੈ, ਕੀ ਦੋਗਲਾ ਰਵੱਈਆ ਉਹਨਾਂ ਦਾ ਅਤੇ ਕੀ ਕੀ ਅਤੇ ਨੀਵੀਂ ਸੋਚ ਹੈ। ਇਹ ਚੀਜ਼ ਜਿਹੜੀ ਕਿ ਇਸ ਦੇ ਵਿੱਚ ਵਰਣਨ ਕਰੀ ਹੋਈ ਆ। ਕਹਾਣੀ ਦੇ ਵਿੱਚ ਅਸੀਂ ਦੇਖਦੇ ਕਿ ਮੈਂ ਪਾਤਰ ਦਾ ਨਾਮ ਕੀ ਹੈਗਾ? ਭਾਗ ਸਿੰਘ। ਭਾਗ ਸਿੰਘ ਦਾ ਜਿਹੜਾ ਪੁੱਤਰ ਆ ਜੱਸੀ, ਪਿਛਲੇ 6 ਕੁ ਮਹੀਨੇ ਤੋਂ ਜਿਹੜੇ ਕਿ ਅਮੈਰੀਕਾ ਦੇ ਵਿੱਚ ਇੱਕ ਸੋਫਟਵੇਅਰ ਇੰਜੀਨੀਅਰ ਦੇ ਤੌਰ 'ਤੇ ਕੰਮ ਕਰ ਰਿਹਾ ਸੀ ਅਤੇ ਉਹਦੇ ਇੱਕ ਮਿੱਤਰ ਸੀ ਧਰਮਕੋਟ ਵਾਲੇ ਕਰਮ ਸਿੰਘ ਨੇ ਉਹਨੂੰ ਪੁੱਠੀਆਂ ਸਿੱਧੀਆਂ ਚਿੱਠੀਆਂ ਪਾਈਆਂ। ਜਿਹੜਾ ਮੈਂ ਪਾਤਰ ਦਾ ਦੋਸਤ ਸੀ ਕਰਮ ਸਿੰਘ, ਉਹ ਵੀ ਉੱਥੇ ਹੀ ਰਹਿ ਰਿਹਾ ਸੀ। ਉਹ ਜਿਹੜੀ ਕਿ ਉਹਨੂੰ ਪੁੱਠੀਆਂ ਸਿੱਧੀਆਂ ਚਿੱਠੀਆਂ ਪਾਉਂਦਾ ਅਤੇ ਉਹ ਕਹਿੰਦਾ ਕਿ ਉਹ ਇੱਥੇ ਆ ਕੇ ਆਪਣੇ ਪੁੱਤਰ ਨੂੰ ਸੰਭਾਲੇ, ਨਹੀਂ ਤਾਂ ਉਹ ਡੁਸਕਦਾ ਫਿਰੂਗਾ ਵੀ ਗੋਰੀ ਦੇ ਨਾਲ, ਮਤਲਬ ਕਿ ਵੀ ਉਹ ਰਹਿ ਰਿਹਾ ਐਵੇਂ ਉਹਨੂੰ ਜਿਹੜੇ ਕਿ ਵੈਸੇ ਚਿੱਠੀਆਂ ਲਿਖੀ ਜਾਂਦਾ। ਮੈਂ ਪਾਤਰ ਨੂੰ ਕਰਮ ਸਿੰਘ ਦੇ ਗੱਲਾਂ ਉੱਤੇ ਵਿਸ਼ਵਾਸ ਨਾ ਆਇਆ ਤਾਂ ਉਸਨੇ ਦੋਪਰ ਤੋਂ ਆਏ ਗੱਭਰੂ ਜਿਹਦੇ ਕੋਲ ਜੱਸੀ ਨੇ ਉਹਨੂੰ ਘੜੀ ਭੇਜੀ ਸੀ, ਜੱਸੀ ਬਾਰੇ ਪੁੱਛਿਆ ਅਤੇ ਤਾਂ ਉਹਨੇ ਕਿਹਾ ਕਿ ਉਸਨੂੰ ਉਹਦੇ ਵਿਆਹ ਬਾਰੇ ਤਾਂ ਨਹੀਂ ਪਤਾ। ਮਤਲਬ ਕਿ ਜਿਹੜੇ ਕਿ ਕਰਮ ਸਿੰਘ ਨੇ ਉਹਨੂੰ ਇਹ ਭੜਕਾਉਣਾ ਸ਼ੁਰੂ ਕਰਤਾ ਸੀ ਚਿੱਠੀ ਰਾਹੀਂ ਕਿ ਵੀ ਇਹਨੇ ਅੰਗਰੇਜ਼ਾਂ ਨਾਲ ਵਿਆਹ ਕਰਾ ਲੈਣਾ, ਗੋਰੀ ਨਾਲ, ਫਿਰ ਗੋਰੀ ਨੇ ਜਿਹੜੀ ਕਿ ਕੋਈ ਲਿਹਾਜ਼ ਨਹੀਂ ਰੱਖਣੀ, ਗੋਰੀਆਂ ਤਾਂ ਛੱਡ ਕੇ ਚਲੇ ਜਾਂਦੇ ਨੇ, ਗੋਰੀਆਂ ਤਾਂ ਐਂ ਕਰਦੀਆਂ ਨੇ। ਤਾਂ ਉਹਦੇ ਦਿਮਾਗ ਦੇ ਵਿੱਚ ਸੀ। ਤਾਂ ਫਿਰ ਉਹ ਜਿਹੜੇ ਕਿ ਪੁੱਛਦਾ ਜਿਹੜਾ ਦੋਪਰ ਤੋਂ ਮੁੰਡਾ ਆਇਆ ਸੀ ਜਿਹਦੇ ਕੋਲ ਜੱਸੀ ਨੇ ਉਹਨੂੰ ਘੜੀ ਭੇਜੀ ਸੀ, ਤਾਂ ਉਹਨੂੰ ਜੱਸੀ ਬਾਰੇ ਪੁੱਛਦਾ ਅਤੇ ਨਾਲੇ ਉਹਦੇ ਵਿਆਹ ਬਾਰੇ ਪੁੱਛਦਾ। ਤਾਂ ਉਹ ਕਹਿੰਦਾ ਕਿ ਉਹਨੂੰ ਵਿਆਹ ਬਾਰੇ ਤਾਂ ਨਹੀਂ ਪਤਾ, ਪਰੰਤੂ ਉੱਥੇ ਸੋਹਣੇ ਅਤੇ ਚੰਗੀ ਨੌਕਰੀ ਵਾਲੇ ਮੁੰਡਿਆਂ ਨੂੰ ਗੋਰੀਆਂ ਕੁੜੀਆਂ ਜ਼ਰੂਰ ਮਿਲ ਜਾਂਦੀਆਂ ਨੇ। ਤਾਂ ਇਹ ਸੁਣ ਕੇ ਮੈਂ ਪਾਤਰ ਨੂੰ ਹੋਰ ਫਿਕਰ ਹੋਣ ਲੱਗ ਜਾਂਦੀ ਆ। ਤਾਂ ਉਹ ਸੋਚ ਰਿਹਾ ਸੀ ਕਿ ਉਹ ਕੀ ਕਰੇ। ਤਾਂ ਹਫ਼ਤੇ ਕੁ ਮਗਰੋਂ ਜੱਸੀ ਦੀ ਜਿਹੜੇ ਕਿ ਜੱਸੀ ਨੇ ਉਹਨੂੰ ਫੋਨ 'ਤੇ ਦੱਸਿਆ ਕਿ ਉਹਨੇ ਉਹਦੇ ਲਈ ਟਿਕਟ ਭੇਜੀ ਆ ਅਤੇ ਉਹ ਕਿਹਾ ਕਿ ਉਹ ਆਪਣੇ ਯੂਨਿਟ ਦਾ ਮੈਨੇਜਰ ਬਣ ਗਿਆ, ਠੀਕ ਹੈ। ਮਤਲਬ ਕਿ ਜੱਸੀ ਨੇ ਉਹਦੇ ਮੁੰਡੇ ਨੇ, ਮੈਂ ਪਾਤਰ ਦੇ ਮੁੰਡੇ ਨੇ ਦੱਸਿਆ ਕਿ ਉਹ ਯੂਨਿਟ ਦਾ ਉੱਥੇ ਮੈਨੇਜਰ ਬਣ ਗਿਆ, ਵੀ ਹੁਣ ਉਹ ਆਪਣੇ ਪਿਤਾ ਦੇ ਲਈ ਮੈਂ ਪਾਤਰ ਲਈ ਜਿਹੜੀ ਕਿ ਟਿਕਟ ਭੇਜ ਰਿਹਾ ਕਿ ਉਹ ਆ ਜਾਵੇ ਅਤੇ ਉਹਨੂੰ ਆ ਕੇ ਮਿਲ ਜਾਵੇ। ਮੈਂ ਪਾਤਰ ਫਿਕਰਮੰਦ ਹੋਇਆ ਕਿ ਕਿਤੇ ਇਹ ਨਾ ਹੋਵੇ ਕਿ ਮੈਨੂੰ ਉੱਥੇ ਜਾ ਕੇ ਪਤਾ ਲੱਗੇ ਕਿ ਅੱਗੇ ਤੋਂ ਜੱਸੀ ਨੇ ਵਿਆਹ ਤਾਂ ਰੱਖਿਆ।
ਤਾਂ 6 ਹਫ਼ਤਿਆਂ ਦੇ ਵਿੱਚ ਮੈਂ ਪਾਤਰ ਜਿਹੜੀ ਕਿ ਕੈਲੀਫੋਰਨੀਆ ਦੇ ਸ਼ਹਿਰ ਫਰੀਮਾਂਟ ਦੇ ਵਿੱਚ ਪਹੁੰਚ ਗਿਆ ਅਤੇ ਮੈਂ ਪਾਤਰ ਨੂੰ 6 ਹਫ਼ਤਿਆਂ ਵਿੱਚ ਜਿਹੜੇ ਕਿ ਮੈਂ ਪਾਤਰ ਆ ਕੈਲੀਫੋਰਨੀਆ ਦੇ ਸ਼ਹਿਰ ਫਰੀਮਾਂਟ ਦੇ ਵਿੱਚ ਪਹੁੰਚ ਗਿਆ, ਜਿੱਥੇ ਉਹਦਾ ਬੇਟਾ ਸੀ। ਅਤੇ ਮੈਂ ਪਾਤਰ ਨੂੰ ਉਹ ਮੁਲਕ ਆ ਜਿਹੜੀ ਕਿ ਬਹੁਤ ਵਧੀਆ ਲੱਗਿਆ। ਉਹਨੂੰ ਐਂ ਲੱਗਿਆ ਵੀ ਜਿਵੇਂ ਇੱਥੇ ਤਾਂ ਸੁਰਗ ਹੈ। ਅਤੇ ਉੱਥੇ ਉਹ ਜੱਸੀ ਕੋਲ ਇੱਕ ਖੁੱਲ੍ਹਾ ਅਪਾਰਟਮੈਂਟ ਸੀ, ਜਿੱਥੇ ਜੱਸੀ ਰਹਿੰਦਾ ਸੀ ਉਹਦਾ ਬੇਟਾ, ਅਤੇ ਨੇੜੇ ਬਹੁਤ ਸੋਹਣੀ ਸਹੂਲਤਾਂ ਭਰੀ ਜਿਹੜੀ ਪਾਰਕ ਸੀ, ਜਿੱਥੇ ਉਹ ਬੈਠ ਕੇ ਗੱਲਾਂ ਕਰ ਸਕਦਾ ਸੀ ਉਹਦਾ। ਪਰੰਤੂ ਉੱਥੇ ਉਹਦਾ ਮਨ ਜਿਹੜੀ ਕਿ ਪਰੇਸ਼ਾਨ ਰਿਹਾ। ਉਹਦਾ ਮਨ ਇਹੀ ਸੋਚ ਕੇ ਪਰੇਸ਼ਾਨ ਰਹਿੰਦਾ ਸੀ ਕਿ ਉਹਨੂੰ ਉਹ ਕਿਵੇਂ ਪਤਾ ਕਰੇ ਕਿ ਵੀ ਜੱਸੀ ਦੀ ਗੋਰੀ ਲੜਕੀ ਨਾਲ ਕੀ ਗੱਲਬਾਤ ਆ, ਕਿਵੇਂ ਪਤਾ ਲੱਗੇ। ਇਹਦੇ ਨਾਲ ਹੀ ਉਸਨੂੰ ਪਿੱਛੇ ਘਰ ਦਾ ਵੀ ਫਿਕਰ ਵੀ ਰਿਹਾ, ਤਾਂ ਕਰਕੇ ਉਹਦਾ ਮਨ ਪਰੇਸ਼ਾਨ ਸੀ ਅਤੇ ਇਹਨਾਂ ਫਿਕਰਾਂ ਕਰਕੇ ਉਹ ਹਰ ਤੀਜੇ ਚੌਥੇ ਦਿਨ ਘਰ ਚਿੱਠੀ ਪਾ ਦਿਆ ਕਰੇ। ਇੱਕ ਦਿਨ ਚਿੱਠੀ ਲਿਖਣ ਲਈ ਉਹ ਪੈੱਨ ਭਾਲਦਾ ਜੱਸੀ ਦੇ ਕਮਰੇ ਦੇ ਵਿੱਚ ਪੈੱਨ ਲੱਭ ਰਿਹਾ ਸੀ ਤਾਂ ਜੱਸੀ ਦੇ ਕਮਰੇ ਵਿੱਚ ਚਲਾ ਜਾਂਦਾ, ਜਿੱਥੇ ਜੱਸੀ ਦੇ ਪਲੰਘ ਦੇ ਸਿਰਹਾਣੇ, ਠੀਕ ਹੈ, ਮੇਜ਼ ਉੱਤੇ ਇੱਕ ਬਹੁਤ ਸੋਹਣੀ ਕੁੜੀ ਦੀ ਤਸਵੀਰ, ਗੋਰੀ ਕੁੜੀ ਦੀ ਤਸਵੀਰ ਪਈ ਸੀ। ਤਾਂ ਮੈਂ ਪਾਤਰ ਨੂੰ ਦੇਖਦਿਆਂ ਸਾਰ ਹੀ ਉਹ ਉੱਥੇ ਬੈਠ ਗਿਆ। ਉਹਦੀਆਂ ਫਰਜ਼ੀ ਅੱਖਾਂ, ਉਹਦੀ ਫਰੋਜ਼ੀ ਅੱਖਾਂ ਹੀ ਦੇਖੀ ਗਿਆ, ਭਾਵ ਕਿ ਉਹ ਕੁੜੀ ਦੇ ਜਿਹੜੇ ਅੱਖਾਂ ਫਰੋਜ਼ੀ ਕਲਰ ਦੀਆਂ ਲੱਗ ਰਹੀਆਂ ਸੀ, ਉਹਨੂੰ ਉਹੀ ਦੇਖੀ ਗਿਆ। ਅਤੇ ਨਾਲ ਹੀ ਉਹਦੇ ਦਿਲ ਨੂੰ ਡੋਬੂ ਪੈਣ ਲੱਗੇ ਕਿ ਕਿਤੇ ਕਰਮ ਸਿੰਘ ਦੀਆਂ ਗੱਲਾਂ ਸੱਚ ਤਾਂ ਨਹੀਂ ਹੈਗੀਆਂ, ਵੀ ਕਿਤੇ ਉਹ ਇਹੀ ਗੋਰੀ ਨਾਲ ਤਾਂ ਨਹੀਂ ਉਹ ਵਿਆਹ ਕਰਵਾਊਗਾ ਰਹਿ ਰਿਹਾ। ਸ਼ਾਮੀ ਫਿਰ ਜੱਸੀ ਆ ਜਾਂਦਾ ਘਰ, ਤਾਂ ਚਾਹ ਪੀਣ ਲੱਗ ਜਾਂਦਾ। ਤਾਂ ਮੈਂ ਪਾਤਰ ਨੇ ਉਹਨੂੰ ਪੁੱਛਿਆ ਕਿ ਉਹਦੇ ਕਮਰੇ ਦੇ ਵਿੱਚ ਤਸਵੀਰ ਕਿਹਦੀ ਆ? ਤਾਂ ਜੱਸੀ ਨੇ ਕਿਹਾ, ਇਹ ਕੁੜੀ ਇੱਥੇ ਕੰਪਨੀ ਦੇ ਵਿੱਚ ਇੱਕ ਮਾਡਲਿੰਗ ਕਰਦੀ ਆ ਅਤੇ ਉਹਨੇ ਤਸਵੀਰ ਉਹਦੀ ਇੱਕ ਰਸਾਲੇ ਦੇ ਵਿੱਚੋਂ ਕੱਟੀ ਆ। ਜੱਸੀ ਦੇ ਉੱਤਰ ਦੇ ਨਾਲ ਮੈਂ ਪਾਤਰ ਦੀ ਤਸੱਲੀ ਨਾ ਹੋਈ, ਉਹਨੂੰ ਫਿਰ ਡਾਊਟ ਰਿਹਾ ਅਤੇ ਉਹ ਇਸ ਗੱਲ ਦੀ ਹੋਰ ਪੈੜ ਕੱਢਣ ਦੀ ਵਿਉਂਤ ਬਣਾਉਣ ਲੱਗ ਜਾਂਦਾ ਵੀ ਮੈਂ ਕਿਵੇਂ ਤਰੀਕੇ ਨਾਲ ਸੱਚ ਕੱਢਾਂ ਬਾਹਰ। ਅਤੇ ਇਸ ਸੰਬੰਧੀ ਉਹ ਸੋਚ ਸੋਚ ਕੇ ਉਹਦਾ ਸਿਰ ਹੀ ਦੁਖਣ ਲੱਗ ਜਾਂਦਾ। ਤਾਂ ਸਾਰਾ ਦਿਨ ਘਰ ਦੇ ਅੰਦਰ ਬੈਠ ਬੈਠ ਕੇ ਉਹਦਾ ਦਿਲ ਬਾਹਰ ਜਾਣ ਨੂੰ ਕਰਦਾ। ਇਸ ਕਰਕੇ ਉਹਨੇ ਲਗਭਗ ਹਰ ਰੋਜ਼ ਪਾਰਕ ਦੇ ਵਿੱਚ ਜਾਣਾ ਸ਼ੁਰੂ ਕਰਤਾ ਅਤੇ ਉੱਥੇ ਉਹ ਹਰ ਰੋਜ਼ ਪੰਜ ਸੱਤ ਸਿਆਣੇ ਆ ਕੇ ਬੈਠਦੇ ਸੀ ਉਸ ਪਾਰਕ ਦੇ ਵਿੱਚ, ਜਿਹੜਾ ਕੋਲ ਸੀ ਘਰ ਦੇ। ਗੱਪਾਂ ਮਾਰਦੇ, ਤਾਸ਼ ਖੇਡਦੇ ਅਤੇ ਨੁੱਕਰ ਦੀ ਦੁਕਾਨ ਤੋਂ ਸ਼ਰਾਬ ਅਤੇ ਸੋਡੇ ਦੀ ਬੋਤਲ ਵੀ ਫੜ ਲਿਆਉਂਦੇ ਸੀ ਉਹ। ਕਰਮ ਸਿੰਘ ਵੀ ਉੱਥੇ ਆ ਜਾਂਦਾ ਸੀ ਅਤੇ ਦੂਜੇ ਤੀਜੇ ਦਿਨ ਉਹ ਉਹੀ ਗੱਲ ਛੇੜ ਕੇ ਕਹਿ ਦਿੰਦਾ ਕਿ ਉਹਨੂੰ ਇੱਕ ਦਿਨ ਇਸ ਦਿਨ ਖਬਰ ਹੋਣੀ ਹੈ ਜਿਸ ਦਿਨ ਉਹਦੇ ਮੁੰਡਾ ਸਾਹਮਣੇ ਨੂੰਹ ਲਿਆ ਕੇ ਖੜ੍ਹੀ ਕਰਤੀ, ਵੀ ਜਿਸ ਦਿਨ ਉਹ ਗੋਰੀ ਦੇ ਨਾਲ ਵਿਆਹ ਕਰਾ ਕੇ ਤੇਰੇ ਸਾਹਮਣੇ ਖੜ੍ਹੀ ਕਰ ਦੂਗਾ ਵੀ ਇਹਦੇ ਨਾਲ ਵਿਆਹ ਕਰਾ ਲਿਆ। ਪਰ ਗੋਰੀ ਟਿਕਣ ਵਾਲੀ ਜਾਤ ਨਹੀਂ ਹੁੰਦੀ। ਉਹ ਉਹਨੂੰ ਅੱਗੇ ਤੋਂ ਭੜਕਾ ਰਿਹਾ। ਉਹਦਾ ਮਨ ਮਤਲਬ ਕਿ ਉਹਨੂੰ ਵੈਸੇ ਹੀ ਬੋਲੀ ਜਾਂਦਾ ਉਹ ਕਿ ਗੋਰੀ ਟਿਕਣ ਵਾਲੀ ਨਹੀਂ ਹੁੰਦੀ, ਉਹ ਤਾਂ ਚਿੱਟੀ ਕਬੂਤਰੀ ਵਾਂਗ ਹੁੰਦੀ ਹੈ, ਜਿਸ ਨੇ ਚੋਗਾ ਚੁੱਕ ਕੇ ਉਡਾਰੀ ਮਾਰ ਜਾਣੀ ਹੈ, ਅਤੇ ਅਜਿਹੀ ਨੂੰਹ ਤੋਂ ਸੇਵਾ ਦੀਆਂ ਤੂੰ ਉਮੀਦਾਂ ਨਾ ਕਰ। ਤਾਂ ਇੱਕ ਦਿਨ ਉਹਨੂੰ ਪਾਰਕ ਦੇ ਵਿੱਚੋਂ ਇੱਕ ਹੋਰ ਪਤਾ ਲੱਗਦਾ ਕਿ ਕਰਮ ਸਿੰਘ ਦੀ ਨੂੰਹ ਵੀ ਉਹਨੂੰ ਬਹੁਤ ਕੱਸ ਕੇ ਰੱਖਦੀ ਹੈ।
ਹਰ ਤੀਜੇ ਦਿਨ ਗਲੀਚੇ ਉੱਤੇ ਮਸ਼ੀਨ ਫੇਰਨ ਤੋਂ ਇਲਾਵਾ ਉਹਨੂੰ ਸਕੂਲੋਂ ਜਿਹੜੇ ਆਪਣੇ ਪੋਤੇ ਪੋਤੀਆਂ ਦੀ ਮਾਪਿਆਂ ਦੇ ਆਉਣ ਦੇ ਨਾਲ ਦੇਖਭਾਲ, ਵੀ ਜਦ ਤੱਕ ਉਹਦੇ ਪੋਤੇ ਪੋਤੀਆਂ ਹੁੰਦੇ ਨੇ ਘਰ ਦੇ ਵਿੱਚ, ਜਦ ਤੱਕ ਉਹਨਾਂ ਦੇ ਪੇਰੈਂਟਸ ਘਰ ਨਹੀਂ ਆਉਂਦੇ ਤਾਂ ਉਹਨਾਂ ਦੀ ਦੇਖਭਾਲ ਕਰਨੀ ਪੈਂਦੀ ਹੈ। ਅਤੇ ਜਦੋਂ ਉਹ ਨਵਾਂ ਨਵਾਂ ਦੇਸੋਂ ਆਇਆ ਸੀ ਤਾਂ ਉਹਨੇ ਇੱਕ ਸ਼ਰਾਰਤ ਕਰਦੇ 4 ਕੁ ਸਾਲਾਂ ਦੇ ਚੋਂ, ਮਤਲਬ ਕਿ 4 ਕੁ ਸਾਲਾਂ ਦੇ ਮੁੰਡੇ ਦੇ ਚਪੇੜ ਮਾਰਤੀ, ਤਾਂ 7 ਸਾਲਾਂ ਦੀ ਜਿਹੜੀ ਉਹਦੀ ਪੋਤੀ ਸੀ, ਉਹਨੇ ਥਾਣੇ ਫੋਨ ਕਰਤਾ ਸੀ ਅਤੇ ਸਿਪਾਹੀਆਂ ਨੇ ਆ ਕੇ ਉਹਨੂੰ ਚਾਈਲਡ ਅਬਿਊਜ਼ ਦੇ ਕੇਸ ਦੇ ਵਿੱਚ ਹੱਥਕੜੀ ਲਾ ਲਏ ਗਏ। ਤਾਂ ਸ਼ਾਮ ਨੂੰ ਉਹਦੇ, ਮਤਲਬ ਕਿ ਉਹਨੂੰ ਇਹ ਸਾਰੇ ਗੱਲਾਂ ਪਾਰਕ 'ਚ ਪਤਾ ਲੱਗਦੀਆਂ। ਸ਼ਾਮ ਨੂੰ ਉਹਦੇ ਪੁੱਤਰ ਨੇ ਉਹਨੂੰ ਜ਼ਮਾਨਤ ਦੇ ਕੇ ਛੁਡਾਇਆ ਸੀ ਕਰਮ ਸਿੰਘ ਨੂੰ। ਇਸ ਪਿੱਛੋਂ ਕਰਮ ਸਿੰਘ ਕਿੰਨਾ ਸਮਾਂ ਪਾਰਕ ਦੇ ਵਿੱਚ ਨਾ ਆਇਆ। ਤਾਂ ਕਰਮ ਸਿੰਘ ਨਾਲ ਇਹ ਕੋਈ ਜੱਗੋ ਬਾਹਰੀ ਨਹੀਂ ਸੀ ਹੋਈ। ਉੱਥੋਂ ਦੀ ਜਿਹੜੀ ਕਿ ਨੂੰਹਾਂ ਨੇ ਸੱਸਾਂ ਸਹੁਰਿਆਂ ਦੇ ਨੱਕ ਦੇ ਵਿੱਚ ਦਮ ਕਰ ਰੱਖਿਆ ਸੀ। ਤਾਂ ਸਭ ਕੁਝ ਨੂੰਹਾਂ ਦੇ ਡਿਸਿਪਲਨ ਅਤੇ ਹੁਕਮ ਦੇ ਵਿੱਚ ਹੀ ਰਹਿ ਕੇ ਕਰਨਾ ਪੈਂਦਾ ਸੀ। ਇੱਥੇ ਬਜ਼ੁਰਗ ਲੋਕ ਪਾਰਕਾਂ ਵਿੱਚ ਬੈਠ ਕੇ ਇੱਕ ਦੂਜੇ ਦੇ ਨਾਲ ਦੁੱਖ ਸੁੱਖ ਸਾਂਝੇ ਕਰਦੇ ਜਾਂ ਫਿਰ ਮਿਰਚ ਮਸਾਲਾ ਲਾ ਕੇ ਚੜ੍ਹਦੀ ਉਮਰ ਦੀਆਂ ਗੱਲਾਂ ਸੁਣਾਉਂਦੇ। ਅਤੇ ਅਸਪਤ ਨੇ ਜਦੋਂ ਜਵਾਨੀ ਦੇ ਵਿੱਚ ਆਪਣੇ ਕੁੱਕੜ ਲੜਾਉਣ ਅਤੇ ਜਿੱਤਾਂ ਜਿੱਤਣ ਦੀ ਕਹਾਣੀ ਸੁਣਾਈ, ਅਸਪਤ ਵੀ ਇਹਦੇ ਵਿੱਚ ਪਾਤਰ ਆ, ਤਾਂ ਮੈਂ ਪਾਤਰ ਨੇ ਵੀ ਨਿੱਕੇ ਹੁੰਦਿਆਂ, ਮਤਲਬ ਕਿ ਆਪਣੀਆਂ ਗੱਲਾਂ ਕਰ ਰਹੇ ਸੀ ਛੋਟੇ ਹੁੰਦੇ ਦੇ ਬਚਪਨ ਦੀਆਂ, ਤਾਂ ਮੈਂ ਪਾਤਰ ਨੇ ਵੀ ਆਪਣੇ ਨਿੱਕੇ ਹੁੰਦਿਆਂ ਆਪਣੇ ਕਬੂਤਰ ਉਡਾਉਣ ਦੀ ਗੱਲ ਸੁਣਾਈ ਅਤੇ ਦੱਸਿਆ ਕਿ ਸਾਰੇ ਕਬੂਤਰਾਂ ਵਿੱਚ ਸ਼ੇਰ ਦੀ ਬੱਚੀ ਸੀ। ਸ਼ੇਰ ਦੀ ਬੱਚੀ ਸੀ ਚਿੱਟੀ ਕਬੂਤਰੀ, ਜਿਹਨੂੰ ਉਹ ਬਦਾਮ, ਮਗਜ਼ ਅਤੇ ਨਿਓਜ਼ੇ ਖਵਾਉਂਦਾ ਹੁੰਦਾ ਸੀ ਉਹ ਕਬੂਤਰੀ ਨੂੰ। ਪਰੰਤੂ ਇੱਕ ਵਾਰੀ ਜਦੋਂ ਕੱਤੇ ਦੀ ਪੁੰਨਿਆ ਨੂੰ, ਮਤਲਬ ਕਿ ਕੱਤਕ ਦੀ ਪੁੰਨਿਆ ਨੂੰ ਪਿੰਡ ਦੇ ਵਿੱਚ ਕਬੂਤਰਾਂ ਦਾ ਮੁਕਾਬਲਾ ਸੀ, ਤਾਂ ਉਸਨੇ ਚਿੱਟੀ ਕਬੂਤਰੀ ਨੂੰ ਖੁਰਾਕ ਦੇ ਕੇ ਅਤੇ ਉਸਦੇ ਖੰਭਾਂ ਨੂੰ ਮਾਲਿਸ਼ ਕਰਕੇ ਉਡਾਇਆ, ਤਾਂ ਉਹ ਤੀਰ ਵਾਂਗ ਅਜਿਹੀ ਉੜੀ ਕਿ ਅੱਜ ਤੱਕ ਮੁੜ ਕੇ ਨਹੀਂ ਆਈ। ਐਵੇਂ ਮਤਲਬ ਕਿ ਉਹ ਕੰਪੇਅਰ ਕਰ ਰਹੇ ਨੇ ਵੀ ਗੋਰੀਆਂ ਨਾਲ ਵੀ ਗੋਰੀਆਂ ਵੀ ਛੱਡ ਕੇ ਜਿਹੜੇ ਕਿ ਚਲੇ ਜਾਂਦੇ ਨੇ, ਮਤਲਬ ਕਿ ਇੱਕ ਕੰਪੈਰੀਜ਼ਨ ਕੀਤਾ ਹੋਇਆ, ਠੀਕ ਹੈ, ਸਿਮਿਲਰਿਟੀ ਬਣਾ ਕੇ ਇਹਦਾ ਟਾਈਟਲ ਰੱਖਿਆ ਹੋਇਆ। ਅਤੇ ਉਹਨੂੰ ਇਹ ਬਹੁਤ ਦੁੱਖ ਹੋਇਆ ਅਤੇ ਉਹ ਆਸਮਾਨ ਦੇ ਵੱਲ ਮੂੰਹ ਚੁੱਕ ਕੇ ਉਹਨੂੰ ਦੇਖਦਾ ਰਹਿੰਦਾ। ਤਾਂ ਮੈਂ ਪਾਤਰ ਦੱਸਦਾ ਕਿ ਉਸਦੀ ਇਹ ਗੱਲ ਦਾ ਸੰਬੰਧ ਗੋਰੀਆਂ ਨਾਲ ਵੀ ਹੈ, ਠੀਕ ਹੈ। ਤਾਂ ਮੈਂ ਪਾਤਰ ਕੀ ਕਹਿੰਦਾ ਕਿ ਉਹਦੀ ਇਹ ਗੱਲ ਦਾ ਸੰਬੰਧ ਗੋਰੀਆਂ ਨਾਲ ਵੀ ਹੈ। ਉਹਨੂੰ ਜੱਸੀ ਦਾ ਫਿਕਰ ਸੀ ਵੀ ਕਿਤੇ ਇਹ ਵੀ ਨਾ ਉਹਨੂੰ ਛੱਡ ਕੇ ਚਲੀ ਜਾਵੇ। ਇੱਕ ਦਿਨ ਉਹਨੇ ਜੱਸੀ ਨੂੰ ਪੁੱਛ ਹੀ ਲਿਆ ਕਿ ਜਿਹੜੀ ਤਸਵੀਰ ਉਹਦੇ ਕਮਰੇ ਦੇ ਵਿੱਚ ਹੈ, ਉਹ ਰਸਾਲੇ ਵਿੱਚੋਂ ਕੱਟੀ ਹੋਈ ਤਾਂ ਨਹੀਂ ਲੱਗਦੀ ਹੈਗੀ, ਸਗੋਂ ਸੱਚੀ ਮੁੱਚੀ ਦੀ ਕੋਈ ਕੁੜੀ ਕੈਮਰੇ ਦੇ ਵਿੱਚੋਂ ਲੰਘ ਕੇ ਉਹਦੇ ਸਿਰਹਾਣੇ ਆ ਬੈਠੀ ਹੈ। ਇਹ ਸੁਣ ਕੇ ਜੱਸੀ ਥੋੜ੍ਹਾ ਜਿਹਾ ਹੱਸਿਆ, ਪਰ ਲੜ ਉਸਨੇ ਫਿਰ ਵੀ ਕੋਈ ਨਾ ਫੜਾਇਆ। ਜੱਸੀ ਅਕਸਰ ਕੰਮ ਤੋਂ ਦੇਰ ਦੇ ਨਾਲ ਪਰਤਦਾ ਅਤੇ ਸ਼ਨੀਵਾਰ ਅਤੇ ਐਤਵਾਰ ਵੀ ਬਾਹਰ ਹੀ ਰਹਿੰਦਾ। ਇੱਕ ਦਿਨ ਉਹ ਸਵੇਰੇ 2 ਵਜੇ ਆਇਆ ਤਾਂ ਬੂਹੇ ਦੇ ਅੰਦਰ ਆ ਕੇ ਉਹ ਕਿੰਨੀ ਦੇਰ ਅੰਗਰੇਜ਼ੀ ਦੇ ਵਿੱਚ ਗੱਲਾਂ ਕਰਦਾ ਰਿਹਾ। ਤਾਂ ਜਦੋਂ ਉਹ ਅੰਦਰ ਆਇਆ ਤਾਂ ਉਹ ਕੋਲੋਂ ਸ਼ਰਾਬ ਦੀ ਮਹਿਕ ਆ ਰਹੀ ਸੀ। ਤਾਂ ਮੈਂ ਪਾਤਰ ਨੇ ਉਹਨੂੰ ਪੈਰੋਂ ਕੱਢਣ ਲਈ ਛੁਰਲੀ ਛੱਡਦਿਆਂ ਕਿਹਾ ਕਿ ਇਸ ਵੇਲੇ ਕੁੜੀ ਇਕੱਲੀ ਮੁੜ ਕੇ ਕਿੱਥੇ ਜਾਊਗੀ, ਤਾਂ ਅੱਜ ਉਸ ਨੂੰ ਘਰ ਹੀ ਰੱਖ ਲਵੇ, ਮਤਲਬ ਕਿ ਜਾਣ ਕੇ ਕਿਹਾ ਵੀ ਪਤਾ ਲੱਗੇ। ਤਾਂ ਇਹ ਸੁਣ ਕੇ ਜੱਸੀ ਨੇ ਉੱਤਰ ਦਿੱਤਾ ਕਿ ਉਸ ਕੁੜੀ ਨੇ ਕਿਹੜਾ ਤੁਰ ਕੇ ਜਾਣਾ, ਉਸ ਕੋਲ ਨਵੀਂ ਮਰਸਡੀ ਹੈ।
ਤਾਂ ਇਹ ਕਹਿ ਕੇ ਉਹ ਕਮਰੇ ਦੇ ਵਿੱਚ ਚਲਾ ਜਾਂਦਾ। ਤਾਂ ਮੈਂ ਪਾਤਰ ਦੀ ਨੀਂਦ ਉੱਡ ਜਾਂਦੀ ਹੈ ਵੀ ਇਹ ਕੀ ਹੋ ਰਿਹਾ, ਠੀਕ ਹੈ। ਤਾਂ ਉਹ ਆਪਣੇ ਫਿਰ ਬੁਰੇ ਭਵਿੱਖ ਬਾਰੇ ਸੋਚਣ ਲੱਗ ਜਾਂਦਾ ਵੀ ਗੋਰੀ ਨਾਲ ਵਿਆਹ ਹੋ ਜਾਊਗਾ, ਜਿਵੇਂ ਕਰਮ ਸਿੰਘ ਨਾਲ ਵਾਪਰ ਰਿਹਾ, ਵੀ ਮੇਰੇ ਨਾਲ ਵਾਪਰੂਗਾ। ਤਾਂ ਸਵੇਰੇ ਉੱਠ ਕੇ ਚਾਹ ਦਾ ਕੱਪ ਪੀਣ ਮਗਰੋਂ ਮੈਂ ਪਾਤਰ 9 ਕੁ ਵਜੇ ਜਦੋਂ ਜੱਸੀ ਉੱਠਦਾ, ਸੋਫੇ 'ਤੇ ਬੈਠ ਕੇ ਉਹਨੂੰ ਪੁੱਛਦਾ ਕਿ ਵੀ ਜਦੋਂ ਵੀ ਉਹ ਕਦੋਂ ਦੇਸ਼ ਗੇੜਾ ਮਾਰੂਗਾ, ਕਿਉਂਕਿ ਉਹ ਉਸਦਾ ਵਿਆਹ ਕਰਨਾ ਚਾਹੁੰਦੇ ਨੇ। ਤਾਂ ਇਹ ਸੁਣ ਕੇ ਜੱਸੀ ਦੇ ਚਿਹਰੇ ਦਾ ਰੰਗ ਇੱਕਦਮ ਬਦਲ ਜਾਂਦਾ ਅਤੇ ਕਹਿਣ ਲੱਗਦਾ ਕਿ ਹੁਣ ਉਹ ਪੱਕਾ ਹੋ ਕੇ ਦੇਸ਼ ਦੇ ਵਿੱਚ ਜਾਊਗਾ ਦੁਬਾਰਾ ਅਤੇ ਨਾਲ ਹੀ ਹੁਣ ਇੱਥੇ ਹੀ ਰਹਿਣਾ ਚਾਹੁੰਦਾ ਉਹ। ਵਿਆਹ ਬਾਰੇ ਉਸਨੂੰ ਚੰਗੀ ਤਰ੍ਹਾਂ ਸੋਚਣਾ ਪਊਗਾ, ਕਿਉਂਕਿ ਦੇਸ਼ ਤੋਂ ਆਈਆਂ ਕੁੜੀਆਂ ਨੂੰ ਇੱਥੇ ਬਹੁਤ ਮੁਸ਼ਕਲ ਆਉਂਦੀ ਹੈ। ਮੈਂ ਪਾਤਰ ਨੇ ਪੁੱਛਿਆ ਕਿ ਕੀ ਇਹ ਕੁੜੀ ਉਸਨੂੰ ਪੱਕਾ ਕਰਾਉਣ ਦਾ ਲਾਰਾ ਲਾਉਂਦੀ ਹੈ? ਤਾਂ ਜੱਸੀ ਨੇ ਉੱਤਰ ਦਿੱਤਾ ਕਿ ਲੀਸਾ ਨੂੰ ਲਾਰਾ ਲਾਉਣ ਦੀ ਕੋਈ ਲੋੜ ਨਹੀਂ ਹੈਗੀ, ਕੋਈ ਜ਼ਰੂਰਤ ਨਹੀਂ ਹੈਗੀ। ਤਾਂ ਇਹ ਸੁਣ ਕੇ ਮੈਂ ਪਾਤਰ ਸੋਚਣ ਲੱਗਿਆ ਕਿ ਇਹ ਕੁੜੀ ਜਿਹੜੀ ਕੱਲ੍ਹ ਤੱਕ ਰਸਾਲੇ ਦੇ ਵਿੱਚੋਂ ਕੱਟੀ ਤਸਵੀਰ ਸੀ, ਅੱਜ ਬਣ ਗਈ ਹੈ ਲੀਸਾ, ਵੀ ਅੱਜ ਉਹਦਾ ਨਾਮ ਲੈ ਰਿਹਾ ਹੈ। ਉਹਨੂੰ ਲੱਗਿਆ ਕਿ ਇਹ ਫਰੇਮ ਦੇ ਵਿੱਚੋਂ ਨਿਕਲ ਕੇ ਸੋਫੇ 'ਤੇ ਆ ਕੇ ਬੈਠ ਗਈ। ਤਾਂ ਉਹਨੇ ਜੱਸੀ ਨੂੰ ਕਿਹਾ ਕਿ ਉਹ ਉਸ ਤੋਂ ਬਚ ਕੇ ਰਹੇ, ਕਿਉਂਕਿ ਗੋਰੀਆਂ ਕਿਸੇ ਦੀ ਮਿੱਤ ਨਹੀਂ ਹੁੰਦੀਆਂ। ਤਾਂ ਜੱਸੀ ਨੇ ਹੱਸ ਕੇ ਉੱਤਰ ਦਿੱਤਾ ਅਤੇ ਕਿਹਾ, ਲੀਸਾ ਇਹੋ ਜਿਹੀ ਨਹੀਂ ਹੈਗੀ, ਸਗੋਂ ਇੱਕ ਚੰਗੇ ਖਾਨਦਾਨ ਦੀ ਕੁੜੀ ਹੈ ਤੇ ਉਹ ਇੱਥੇ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਲੱਗੀ ਹੋਈ ਹੈ। ਅਤੇ ਉਸਨੇ ਕਿਹਾ ਕਿ ਉਹ ਉਸਦੇ ਨਾਲ ਮੰਗਣੀ ਕਰਾ ਲੈਣੀ ਹੈ, ਵੀ ਉਹਨੇ ਉਹਦੇ ਨਾਲ ਮੰਗਣੀ ਕਰਾ ਲੈਣੀ ਹੈ ਅਤੇ ਮੰਗਣੀ ਦੀ ਪਾਰਟੀ ਵੇਲੇ ਮੈਂ ਪਾਤਰ ਦਾ ਉੱਥੇ ਹੋਣਾ ਬਹੁਤ ਜ਼ਰੂਰੀ ਹੈ। ਮਤਲਬ ਕਿ ਆਪਣੇ ਪਿਤਾ ਨੂੰ ਕਹਿੰਦਾ ਵੀ ਤੁਹਾਡਾ ਹੋਣਾ ਜ਼ਰੂਰੀ ਹੈ। ਇਹ ਸੁਣ ਕੇ ਮੈਂ ਪਾਤਰ ਸਿਰ ਤੋਂ ਪੈਰਾਂ ਤੱਕ ਹਿੱਲ ਗਿਆ। 2 ਕੁ ਘੰਟਿਆਂ ਦੇ ਮਗਰੋਂ ਪਾਰਕ ਦੇ ਵਿੱਚ ਆਇਆ ਅਤੇ ਕਰਮ ਸਿੰਘ ਨੇ ਉਹਦਾ ਚਿਹਰਾ ਪੜ੍ਹ ਕੇ ਆਪਣੀਆਂ ਉਹ ਗੱਲਾਂ ਸ਼ੁਰੂ ਕਰਤੀਆਂ ਅਤੇ ਕਹਿਣ ਲੱਗਾ ਕਿ ਜੱਸੀ ਦੀ ਗੋਰੀ ਉਸਦੇ ਵੱਡੇ ਵਡੇਰੇ ਦੀ ਰੱਖੀ ਰਖਾਈ ਖੂਹ ਦੇ ਵਿੱਚ ਪਾ ਦਊਗੀ। ਮਤਲਬ ਕਿ ਫਿਰ ਉਹਨੂੰ ਕਰਮ ਸਿੰਘ ਭੜਕਾ ਦਿੰਦਾ ਵੀ ਜੇ ਜੱਸੀ ਨੇ ਗੋਰੀ ਨਾਲ ਵਿਆਹ ਕਰਾ ਲਿਆ ਤਾਂ ਉਹਦਾ ਜਿਹੜੀ ਉਹਦੇ ਬਜ਼ੁਰਗਾਂ ਦੀ ਇੱਜ਼ਤ ਆ, ਉਹ ਸਾਰੀ ਖਰਾਬ ਹੋ ਜੂਗੀ। ਤਾਂ ਉਹਨੇ ਕਿਹਾ ਕਿ ਨਾ ਗੋਰੀ ਅਤੇ ਨਾ ਉਸਦੇ ਨਿਆਣੇ ਉਸਦੇ ਨਾਲ ਕੋਈ ਮੋਹ ਪਿਆਰ ਰੱਖਣਗੇ ਅਤੇ ਉਹਨਾਂ ਦੇ ਚਰਿੱਤਰ ਦਾ ਵੀ ਕੋਈ ਇਤਬਾਰ ਨਹੀਂ ਹੁੰਦਾ। ਉਹ ਕਹਿੰਦਾ ਗੋਰੀਆਂ ਦਾ, ਜਦੋਂ ਵੀ ਇਹਨਾਂ ਨੂੰ ਕਮਰੇ ਦੇ ਵਿੱਚ ਇਕੱਲਾ ਬੰਦਾ ਮਿਲ ਜਾਂਦਾ ਤਾਂ ਉਸਦੇ ਨਾਲ ਸੰਬੰਧ ਬਣਾ ਲੈਂਦੇ ਨੇ। ਮੈਂ ਪਾਤਰ ਲਈ ਕਰਮ ਸਿੰਘ ਦੀਆਂ ਗੱਲਾਂ ਸੁਣਨੀਆਂ ਬਹੁਤ ਔਖੀਆਂ ਹੋ ਗਈਆਂ। ਤਾਂ ਉਹਨੂੰ ਬਹੁਤ ਗੁੱਸਾ ਆ ਰਿਹਾ ਸੀ, ਕਿਉਂਕਿ ਜਿਹੜਾ ਕਿ ਉਹਨਾਂ ਦੀ ਲੀਸਾ ਬਾਰੇ ਅਜਿਹੀਆਂ ਗੱਲਾਂ ਕਰ ਰਿਹਾ ਸੀ, ਠੀਕ ਹੈ। ਵੀ ਉਹਨੂੰ ਤਾਂ ਲੱਗਦਾ ਸੀ ਵੀ ਹੁਣ ਲੀਸਾ ਚਲੋ ਨੂੰਹ ਬਣੂਗੀ, ਵੀ ਉਹ ਇਹੋ ਜਿਹੀਆਂ ਗੱਲਾਂ ਉਹਨੂੰ ਬਰਦਾਸ਼ਤ ਕਰਨੀਆਂ ਔਖੀਆਂ ਹੋ ਰਹੀਆਂ ਸੀ। ਅਤੇ ਉਹ ਉਸ ਨੂੰ ਛੱਡ ਕੇ ਮੁੜ ਅਪਾਰਟਮੈਂਟ ਦੇ ਵਿੱਚ ਆ ਜਾਂਦਾ ਅਤੇ ਉਸਨੇ ਆਪਣੇ ਪੋਤੇ ਪੋਤਰੀਆਂ ਦੇ ਸੁਪਨੇ ਅਤੇ ਜ਼ਮੀਨ ਦਾ ਭਵਿੱਖ ਸਭ ਕੁਛ ਤਬਾਹ ਹੁੰਦਾ ਦਿਖਿਆ ਉਹਨੂੰ। ਅਤੇ ਉਹਨੂੰ ਕਰਮ ਸਿੰਘ ਦੀਆਂ ਗੱਲਾਂ 'ਤੇ ਵੀ ਗੁੱਸਾ ਅਤੇ ਜਿਸਦੀ ਆਪਣੀ ਨੂੰਹ ਏਅਰਪੋਰਟ 'ਤੇ ਫਲੱਸ਼ਾਂ ਸਾਫ਼ ਕਰਦੀ ਹੈ। ਫਿਰ ਉਹ ਸੋਚਦਾ ਕਿ ਲੀਸਾ ਤਾਂ ਵਧੀਆ ਖਾਨਦਾਨ ਦੇ ਵਿੱਚੋਂ ਆ, ਇਹ ਤਾਂ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਲੱਗੀ ਹੋਈ ਆ, ਵੀ ਉਹਦੀ ਨੂੰਹ ਕਿਹੜਾ ਉਹ ਜ਼ਿਆਦਾ ਆ। ਅਜੇ ਦੁਪਹਿਰਾ ਹੀ ਸੀ ਕਿ ਜੱਸੀ ਵੀ ਆ ਗਿਆ ਘਰ ਦੇ ਵਿੱਚ। ਤਾਂ ਉਹਨੇ ਕਾਹਲੀ ਕਾਹਲੀ ਆਪਣੇ ਕੱਪੜੇ ਸੂਟਕੇਸ ਦੇ ਵਿੱਚ ਪਾਉਂਦਿਆਂ ਕਿਹਾ ਕਿ ਉਹਨਾਂ ਦੀ ਕੰਪਨੀ ਨੇ 4-5 ਬੰਦੇ ਨਿਊਯਾਰਕ ਜਾ ਰਹੇ ਨੇ ਅਤੇ ਉਹ ਫਿਕਰ ਨਾ ਕਰੇ, ਅਤੇ ਅੱਜ ਸ਼ਾਮ ਨੂੰ ਲੀਸਾ ਘਰੋਂ ਇੱਕ ਚੀਜ਼ ਲੈਣ ਆਊਗੀ ਜੋ ਜੱਸੀ ਦੇ ਵੱਲੋਂ ਕੱਲ੍ਹ ਨੂੰ ਉਹਦੀ ਮਾਂ ਦੇ ਜਨਮ ਦਿਨ ਉੱਤੇ ਦੇਣ ਲਈ ਗਿਫਟ ਹੈ। ਉਹ ਹੁਣ ਆਪ ਨਹੀਂ ਜਾ ਸਕਦਾ, ਪਰ ਉਹ ਗਿਫਟ ਦੇਣ ਲਈ ਲੀਸਾ ਘਰੋਂ ਆ ਕੇ ਲੈ ਕੇ ਜਾਊਗੀ। ਮਤਲਬ ਕਿ ਗਿਫਟ ਉਹਦੀ ਮਦਰ ਨੂੰ ਜਿਹੜਾ ਦੇਣਾ, ਲੀਸਾ ਦੀ ਮਦਰ ਨੂੰ, ਲੀਸਾ ਘਰ ਤੋਂ ਆ ਕੇ ਲੈ ਜਾਊਗੀ।
ਅਤੇ ਉਹਨੂੰ ਪਤਾ ਉਹ ਕਿੱਥੇ ਪਿਆ, ਉਹ ਆਪੇ ਆ ਕੇ ਚੱਕ ਲੂਗੀ। ਅਤੇ ਉਸਨੇ ਇਹ ਵੀ ਕਿਹਾ ਕਿ ਉਸਦਾ ਸੁਭਾਅ ਹਾਸਾ ਮਖੌਲ ਵਾਲਾ ਲੀਸਾ ਦਾ, ਉਹ ਘਬਰਾਵੇ ਨਾ, ਐਵੇਂ ਅੰਗਰੇਜ਼ੀ ਦੇ ਵਿੱਚ ਚਾਰ ਜਬਲੀਆਂ ਮਾਰ ਕੇ ਚਲੀ ਜਾਊਗੀ। ਤਾਂ ਜੱਸੀ ਦੇ ਜਾਣ ਮਗਰੋਂ ਮੈਂ ਪਾਤਰ ਫਿਕਰਾਂ ਦੇ ਵਿੱਚ ਡੁੱਬ ਜਾਂਦਾ ਵੀ ਜੱਸੀ ਦਾ ਵੀ ਮਾਂ ਨੂੰ, ਉਹਦੀ ਮਾਂ ਨੂੰ ਤੋਹਫਾ ਦੇਣ ਦਾ ਕੀ ਮਤਲਬ ਬਣਦਾ, ਠੀਕ ਹੈ। ਗੱਲ ਬਹੁਤ ਅੱਗੇ ਵੱਧ ਗਈ, ਇਹ ਚੀਜ਼ ਸੋਚਦਾ ਅਤੇ ਇਹ ਸੋਚ ਕੇ ਜੱਸੀ ਆ ਕੇ ਪਤਾ ਨਹੀਂ ਕੀ ਉਹਦੀ ਖਿੱਲੀ ਉਡਾਊਗਾ, ਠੀਕ ਹੈ। ਕਦੇ ਬਾਥਰੂਮ ਦੇ ਵਿੱਚ ਜਾ ਕੇ ਸ਼ੀਸ਼ਾ ਦੇਖਦਾ ਅਤੇ ਕਦੇ ਪੱਗ ਠੀਕ ਕਰਦਾ ਉਹਦਾ ਪਿਤਾ, ਅਤੇ ਉਹਨੇ ਬਾਥਰੂਮ ਦੀਆਂ ਚੀਜ਼ਾਂ ਵੀ ਠੀਕ ਠਾਕ ਕੀਤੀਆਂ ਅਤੇ ਫੁੱਲਦਾਨ ਵੀ ਸਜਾ ਕੇ ਰੱਖੇ ਅਤੇ ਉਸਦਾ ਮਨ ਟਿਕ ਨਹੀਂ ਸੀ ਰਿਹਾ। ਦਿਨ ਢਲਦਿਆਂ ਜਦੋਂ ਘੰਟੀ ਵੱਜੀ ਤਾਂ ਉਸਨੇ ਸਮਝਿਆ ਕਿ ਲੀਸਾ ਆ ਗਈ ਹੈ, ਤਾਂ ਉਹਦਾ ਦਿਲ ਧੜਕਣ ਲੱਗਿਆ। ਹੌਸਲਾ ਕਰਕੇ ਉਹਨੇ ਬੂਹਾ ਖੋਲ੍ਹਿਆ ਤਾਂ ਅੱਗੇ ਕਰਮ ਸਿੰਘ ਦਿਸਦਾ। ਮੈਂ ਪਾਤਰ ਦੇ ਪੁੱਛਣ 'ਤੇ ਉਹਨੇ ਦੱਸਿਆ ਕਿ ਅੱਜ ਉਸਦੀ ਨੂੰਹ ਅਤੇ ਭੈਣ ਭਣੋਈਆ ਨੇ ਤਿੰਨ ਬੱਚਿਆਂ ਦੇ ਸਮੇਤ ਕੈਨੇਡਾ ਤੋਂ ਆਉਣਾ। ਤਾਂ ਇਸ ਕਰਕੇ ਉਸਦੀ ਨੂੰਹ ਨੇ ਕਿਹਾ ਕਿ ਉਹ ਅੱਜ ਕੁਝ ਘੰਟੇ ਕਿਸੇ ਦੋਸਤ ਦੇ ਕੋਲ ਜਾ, ਮਤਲਬ ਕਿ ਕਰਮ ਸਿੰਘ ਆ ਕੇ ਕਹਿੰਦਾ ਕਿ ਵੀ ਮੈਂ ਤੇਰੇ ਕੋਲ ਰਹਿਣਾ, ਕਿਉਂਕਿ ਉਹਦੇ ਵੀ ਨੂੰਹ ਨੇ ਕਿਹਾ ਕਿ ਉਹਦੇ ਭਣੋਈਆ ਅਤੇ ਉਹਦੇ ਤਿੰਨ ਬੱਚੇ ਅੱਜ ਕੈਨੇਡਾ ਤੋਂ ਉਹਨਾਂ ਦੇ ਘਰਾਂ ਆ ਰਹੇ ਨੇ, ਠੀਕ ਹੈ, ਵੀ ਕਰਮ ਸਿੰਘ ਦੇ ਘਰ ਆ ਰਹੇ ਨੇ। ਅਤੇ ਉਹਦੀ ਨੂੰਹ ਨੇ ਕਿਹਾ ਵੀ ਇੰਨਿਆਂ ਦੇ ਨਾਲ ਘਰ ਦੇ ਵਿੱਚ ਮਤਲਬ ਕਿ ਰਹਿਣ ਦੇ ਵਿੱਚ ਮੁਸ਼ਕਲ ਆਊਗੀ, ਭੀੜ ਹੋ ਜੂਗੀ, ਤਾਂ ਕਰਕੇ ਤੂੰ ਕਿਸੇ ਦੇ ਘਰ ਰਹਿ ਆ, ਠੀਕ ਹੈ, ਵੀ ਇਹਦੇ ਨਾਲ ਪ੍ਰਾਹੁਣੇ ਨੂੰ ਗੜਬੜ ਹੋਊਗੀ ਰਹਿਣ ਦੇ ਵਿੱਚ। ਤਾਂ ਮਤਲਬ ਕਿ ਕਰਮ ਸਿੰਘ ਜਿਹੜੇ ਕਿ ਮੈਂ ਪਾਤਰ ਦੇ ਘਰ ਰਾਤ ਕੱਟਣ ਆਉਂਦਾ, ਤਾਂ ਮੈਂ ਪਾਤਰ ਨੇ ਕਿਹਾ ਕਿ ਉਸਨੇ ਇਸ ਤਰ੍ਹਾਂ ਕਹਿ ਕੇ ਉਹਦੀ ਬਹੁਤ ਨਿਰਾਦਰੀ ਕੀਤੀ ਵੀ ਉਹਦੀ ਨੂੰਹ ਨੇ ਐਵੇਂ ਕਹਿ ਕੇ ਉਹਦੀ ਬਹੁਤ ਨਿਰਾਦਰ ਕੀਤਾ। ਅਤੇ ਨਾਲ ਹੀ ਉਹ ਸੋਚ ਰਿਹਾ ਕਿ ਉਹ ਉਸਨੂੰ ਤਾਂ ਦਿਨ ਰਾਤ ਚੋਭਾ ਲਾਉਂਦਾ ਰਹਿੰਦਾ ਵੀ ਤੇਰੀ ਨੂੰਹ ਐਵੇਂ ਹੋਊਗੀ, ਵੀ ਆਪ ਉਹ ਆਪਣੀ ਵਾਰੀ ਭਿੱਜੀ ਬਿੱਲੀ ਬਣਿਆ ਬੈਠਾ। ਤਾਂ ਉਸਨੇ ਉਹਨੂੰ ਗਲਾਸੀ ਭਰ ਕੇ ਸ਼ਰਾਬ ਦੇ ਦਿੱਤੀ ਅਤੇ ਹਲਕੀ ਜਿਹੀ ਆਪ ਵੀ ਲੈ ਲਈ ਮੈਂ ਪਾਤਰ ਨੇ। ਨਾਲ ਹੀ ਉਸਨੇ ਬੁੱਢੇ ਸ਼ੇਖ ਦੀ ਗਾਈ ਪੂਰਨ ਸਿੰਘ ਦੀ ਟੇਪ ਲਾ ਦਿੱਤੀ, ਜਿਸ ਵਿੱਚ ਨੈਬਕੋਟੀਏ ਘੁਮਿਆਰ ਦੁਆਰਾ ਵਜਾਏ ਗਏ ਲਗੋਜੇ ਉਹਨਾਂ ਦੇ ਮਨ ਨੂੰ ਕੀਲ ਲੈਂਦੇ ਨੇ। ਇਹਨਾਂ ਨੂੰ ਬਾਹਰ ਘੰਟੀ ਵੱਜੀ ਅਤੇ ਲੀਸਾ ਆ ਜਾਂਦੀ ਹੈ। ਮੈਂ ਪਾਤਰ ਨੇ ਇੰਨੀ ਸੋਹਣੀ ਕੁੜੀ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਸੀ ਦੇਖੀ। ਅਤੇ ਮੈਂ ਪਾਤਰ ਨੇ ਰਤਾ ਕੁ ਸਿਰ ਨਿਵਾਇਆ ਅਤੇ ਉਹ ਅੱਗੇ ਲੰਘ ਗਈ। ਅਤੇ ਉਸਨੇ ਅੱਗੇ ਜਾ ਕੇ ਕਰਮ ਸਿੰਘ ਦੇ ਨਾਲ ਹੱਥ ਮਿਲਾਇਆ ਅਤੇ ਆਪਣਾ ਪਰਸ ਮੇਜ਼ ਉੱਤੇ ਰੱਖ ਕੇ ਸੋਫੇ 'ਤੇ ਬੈਠ ਗਈ, ਠੀਕ ਹੈ। ਇਹ ਦੇਖ ਕੇ ਉਹ ਬਹੁਤ ਹੈਰਾਨ ਹੁੰਦਾ। ਕੁਝ ਦੇਰ ਮਗਰੋਂ ਚੁੱਪਚਾਪ ਬੈਠੇ ਰਹੇ। ਫਿਰ ਉਸਨੇ ਆਪਣੇ ਪਰਸ ਦੇ ਵਿੱਚੋਂ ਸ਼ੀਸ਼ਾ ਕੱਢ ਕੇ ਆਪਣੇ ਮੱਥੇ ਦੇ ਕੱਕੇ ਵਾਲਾਂ ਨੂੰ ਠੀਕ ਕਰਿਆ। ਫਿਰ ਇੱਕ ਕਾਗਜ਼ ਕੱਢ ਕੇ ਮੇਜ਼ ਉੱਤੇ ਰੱਖਤਾ ਅਤੇ ਪਰਸ ਦੇ ਵਿੱਚੋਂ ਲਿਪਸਟਿਕ ਕੱਢ ਕੇ ਕਾਗਜ਼ ਉੱਤੇ ਬੋਤਲ ਅਤੇ ਗਲਾਸ ਦੀ ਤਸਵੀਰ ਬਣਾ ਦਿੰਦੀ ਹੈ। ਤਸਵੀਰ ਬਣਾ ਕੇ ਉਹਨਾਂ ਦੇ ਸਾਹਮਣੇ ਰੱਖ ਦਿੰਦੀ ਹੈ, ਕਿਉਂਕਿ ਉਹਨਾਂ ਨੂੰ ਐਂ ਸੀ ਵੀ ਉਹ ਜਿਹੜੇ ਬੋਲੂਗੀ ਉਹਨਾਂ ਨੂੰ ਸਮਝ ਨਹੀਂ ਲੱਗਣੀ, ਤਾਂ ਉਹ ਤਸਵੀਰ ਬਣਾ ਕੇ ਸਾਰੀ ਚੀਜ਼ ਦੱਸਦੀ ਹੈ। ਤਾਂ ਕਰਮ ਸਿੰਘ ਨੇ, ਜਿਹੜਾ ਉਹਦਾ ਦੋਸਤ ਸੀ ਮੈਂ ਪਾਤਰ ਦਾ, ਉਹ ਕਹਿੰਦਾ, ਮੈਂ ਪਾਤਰ ਦੇ ਕੰਨ ਦੇ ਵਿੱਚ ਬੋਲ ਕੇ ਕਹਿੰਦਾ ਕਿ ਉਹ ਸ਼ਰਾਬ ਮੰਗਦੀ ਹੈ। ਤਾਂ ਮੈਂ ਪਾਤਰ ਨੂੰ ਬਹੁਤ ਗੱਲ ਬਹੁਤ ਨਮੋਸ਼ੀ ਵਾਲੀ ਲੱਗੀ, ਬਹੁਤ ਹੈਰਾਨੀ ਵਾਲੀ ਲੱਗੀ, ਪਰੰਤੂ ਫਿਰ ਵੀ ਉਹਨੇ ਮੇਜ਼ ਹੇਠੋਂ ਬੋਤਲ ਕੱਢ ਕੇ ਉਹਦੇ ਅੱਗੇ ਰੱਖਤੀ ਅਤੇ ਉਸਨੇ thank you ਕਹਿ ਕੇ ਗਲਾਸੀ ਭਰੀ ਅਤੇ ਉੱਚੀ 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 ਕਰਕੇ ਮੁਸਕਰਾਉਂਦਾ ਇੱਕ ਨਿੱਕਾ ਜਿਹਾ ਘੁੱਟ ਭਰ ਕੇ ਮੇਜ਼ 'ਤੇ ਰੱਖਤਾ। ਕਰਮ ਸਿੰਘ ਨੇ ਕੁਰਸੀ ਮੈਂ ਪਾਤਰ ਦੀ ਕੁਰਸੀ ਦੇ ਨੇੜੇ ਕਰਕੇ ਕੂਹਣੀ ਨਾਲ ਹੁੱਝ ਮਾਰੀ, ਤਾਂ ਮੈਂ ਪਾਤਰ ਨੇ ਉਹਦੇ ਨਾਲ ਗੁੱਸੇ ਨਾਲ ਦੇਖਿਆ। ਫਿਰ ਲੀਸਾ ਗਲਾਸੀ ਚੱਕ ਕੇ ਬਾਥਰੂਮ ਦੇ ਵਿੱਚ ਚਲੀ ਜਾਂਦੀ ਆ। ਤਾਂ ਕਰਮ ਸਿੰਘ ਨੇ ਮੈਂ ਪਾਤਰ ਨੂੰ ਕਿਹਾ ਕਿ ਉਹ ਜਦੋਂ ਉਹਨੇ ਪਹਿਲਾ ਘੁੱਟ ਭਰਿਆ ਤਾਂ ਉਸਦੇ ਗਲੇ ਵਿੱਚੋਂ ਸ਼ਰਾਬ ਹੇਠਾਂ ਜਾਂਦੀ ਦਿਸੀ ਆ।
ਮਤਲਬ ਕਿ ਕਰਮ ਸਿੰਘ ਉਹਦੀ ਸੁੰਦਰਤਾ ਦੀ ਤਾਰੀਫ ਕਰਨ ਲੱਗ ਜਾਂਦਾ। ਤਾਂ ਇੰਨੇ ਨੂੰ ਉਹ ਮੁੜ ਕੇ ਆਉਂਦੀ ਹੈ ਤਾਂ ਫਿਰ ਗਲਾਸੀ ਭਰ ਲੈਂਦੀ ਹੈ, ਠੀਕ ਹੈ। ਥੋੜ੍ਹੀ ਦੇਰ ਮਗਰੋਂ ਫਿਰ ਬਾਥਰੂਮ ਦੇ ਵਿੱਚ ਜਾਂਦੀ ਹੈ ਅਤੇ ਆ ਕੇ ਡਬਲ ਪੈਗ ਪਾ ਕੇ ਲੈ ਜਾਂਦੀ ਹੈ। ਤਾਂ ਕਰਮ ਸਿੰਘ ਨੇ ਮੈਂ ਪਾਤਰ ਨੂੰ ਕਿਹਾ ਕਿ ਉਹ ਬਾਥਰੂਮ ਬੜਾ ਜਾਂਦੀ ਹੈ, ਤਾਂ ਅਤੇ ਆਪ ਹੀ ਕਹਿਣ ਲੱਗਿਆ ਵੀ ਜਦੋਂ ਇੰਨੀ ਪੀ ਜਾ ਰਹੀ ਹੈ, ਇੰਨੀ ਡੱਫੀ ਜਾ ਰਹੀ ਹੈ, ਤਾਂ ਬਾਥਰੂਮ ਤਾਂ ਜਾਊਗੀ ਉਹ। ਬਾਹਰ ਹਨੇਰਾ ਹੋ ਰਿਹਾ। ਕਰਮ ਸਿੰਘ ਤਾਂ ਸ਼ਾਇਦ ਸੋਚਦਾ ਹੋਵੇ ਕਿ ਕੁੜੀ ਜਾਵੇ ਹੀ ਨਾ। ਉਹ ਕਦੇ ਆਪਣੀਆਂ ਮੁੱਛਾਂ ਸਮਾਰਦਾ, ਮੁੱਛਾਂ 'ਤੇ ਹੱਥ ਫੇਰਦਾ, ਕਦੇ ਪੱਗ ਠੀਕ ਕਰਦਾ ਅਤੇ ਆਪਣੇ ਮਨ ਦੇ ਵਿੱਚ ਪਤਾ ਨਹੀਂ ਕੀ ਕੀ ਵਿਉਂਤਾਂ ਬਣਾਈ ਜਾਂਦਾ ਉਸ ਕੁੜੀ ਨੂੰ ਲੈ ਕੇ। ਫਿਰ ਉਹ ਕੁਰਸੀ ਲੀਸਾ ਦੇ ਕੋਲ ਖਿਸਕਾ ਕੇ ਬੈਠ ਜਾਂਦਾ, ਤਾਂ ਜਿਸ 'ਤੇ ਮੈਂ ਪਾਤਰ ਨੂੰ ਬਹੁਤ ਗੁੱਸਾ ਆਉਂਦਾ ਅਤੇ ਉਹਨੂੰ ਝਿੜਕਿਆ। ਇੰਨੇ ਨੂੰ ਲੀਸਾ ਨੇ ਪਰਸ ਖੋਲ੍ਹ ਕੇ ਲਿਪਸਟਿਕ ਦੇ ਨਾਲ ਉਸਦੇ ਕਾਗਜ਼ ਦੇ ਦੂਜੇ ਪਾਸੇ ਮੁਰਗੇ ਦੀ ਸ਼ਕਲ ਬਣਾਤੀ। ਤਾਂ ਕਰਮ ਸਿੰਘ ਨੇ ਦੇਖ ਕੇ ਕਿਹਾ ਕਿ ਉਹ ਫਰਾਈ ਕੀਤਾ ਹੋਇਆ ਮੁਰਗਾ ਮੰਗਦੀ ਹੈ। ਫਿਰ ਉਹ ਦੋਵੇਂ ਮੁਰਗਾ ਲੈਣ ਲਈ ਬਾਹਰ ਨਿਕਲ ਗਏ। ਕਰਮੇ ਨੇ ਮੈਂ ਪਾਤਰ ਨੂੰ ਕਿਹਾ ਕਿ ਅੱਜ ਉਹਨਾਂ ਦੇ ਭਾਅ ਖੁੱਲ੍ਹ ਗਏ, ਹੁਣ ਉਹ ਮੁਰਗਾ ਖਾ ਕੇ ਬਿਸਤਰੇ ਦੀ ਤਸਵੀਰ ਬਣਾਊਗੀ। ਤਾਂ ਮੈਂ ਪਾਤਰ ਤਾਂ ਫਸ ਗਿਆ ਦੁਵਿਧਾ ਦੇ ਵਿੱਚ ਵੀ ਇਹ ਕੀ ਹੋ ਰਿਹਾ। ਉਹਦੇ ਮਨ ਦੇ ਵਿੱਚ ਡਰੀ ਜਾਵੇ ਕਿ ਕਿਤੇ ਸੱਚਮੁੱਚ ਉਹ ਸੱਚੀ ਹੁਣ ਬਿਸਤਰੇ ਦੀ ਤਸਵੀਰ ਨਾ ਬਣਾ ਦੇਵੇ। ਪਰ ਕਰਮਾ ਬਹੁਤ ਖੁਸ਼ ਸੀ। ਮੁਰਗਾ ਲੈ ਕੇ ਮੁੜੇ ਤਾਂ ਰਾਹ ਦੇ ਵਿੱਚ ਕਰਮਾ ਇਹੋ ਜਿਹੇ ਭਾਵ ਪ੍ਰਗਟ ਕਰਦਾ ਰਿਹਾ, ਪਰ ਮੈਂ ਪਾਤਰ ਨੂੰ ਬਹੁਤ ਗੁੱਸਾ ਚੜ੍ਹ ਰਿਹਾ ਸੀ, ਕਿਉਂਕਿ ਉਹ ਉਹਨੂੰ ਕਹਿ ਰਿਹਾ ਸੀ ਵੀ ਉਹ ਤਾਂ ਨੂੰਹ ਉਹਦੀ। ਇੱਕ ਵਾਰੀ ਤਾਂ ਉਹਦਾ ਜੀਅ ਕਰਿਆ ਕਿ ਉਹ ਬੁੱਝੜ ਜਿਹੇ ਜੱਟ ਦੇ ਚਪੇੜ ਮਾਰੇ, ਚਪੇੜ ਮਾਰ ਕੇ ਉਹਦਾ ਬੂਥਾ ਭੰਨ ਦੇਵੇ। ਉਹਨੂੰ ਲੀਸਾ ਦੇ ਵਿੱਚੋਂ ਬਹੁਤੀ ਤਾਂ ਨੂੰਹ ਦਿਸਦੀ ਸੀ, ਪਰ ਕਿਸੇ ਕਿਸੇ ਵੇਲੇ ਗੋਰੀ ਦਾ ਝੋਲਾ ਵੀ ਉਹਨੂੰ ਲੱਗਦਾ ਸੀ ਵੀ ਇਹ ਸ਼ਾਇਦ ਵੀ, ਕਦੇ ਕਦੇ ਤਾਂ ਸੋਚਦਾ ਸੀ ਵੀ ਉਹਦੀ ਨੂੰਹ ਆ, ਕਦੇ ਕਦੇ ਉਹਨੂੰ ਐਂ ਲੱਗਦਾ ਸੀ ਵੀ ਇਹ ਤਾਂ ਗੋਰੀ ਆ, ਜਿਵੇਂ ਦੀ ਉਹਦੇ ਮਨ 'ਚ ਤਸਵੀਰ ਬਣਾਈ ਸੀ ਵੀ ਉਹ ਐਂ ਕਰਦੇ ਨੇ, ਐਂ ਕਰਦੇ ਨੇ, ਵੀ ਇਹ ਤਾਂ ਉਵੇਂ ਹੀ ਆ। ਤਾਂ ਉਹ ਵਾਹਿਗੁਰੂ ਦੇ ਅੱਗੇ ਆਪਣੀ ਪੱਤ, ਮਤਲਬ ਕਿ ਇੱਜ਼ਤ ਰੱਖਣ ਲਈ ਬੇਨਤੀਆਂ ਕਰਦਾ। ਮੈਂ ਪਾਤਰ ਨੇ ਮੁਰਗਾ ਮੇਜ਼ 'ਤੇ ਰੱਖਤਾ ਅਤੇ ਉਹਨੇ ਦੇਖਿਆ ਕਿ ਉਹਦੇ ਜਾਣ ਮਗਰੋਂ ਉਹਨੇ ਸ਼ਰਾਬ ਦੀ ਬੋਤਲ ਥੱਲੇ ਲਾ ਦਿੱਤੀ ਅਤੇ ਮੈਂ ਪਾਤਰ ਬਹੁਤ ਹੈਰਾਨ ਪਰੇਸ਼ਾਨ, ਉਹ ਸੋਚ ਰਿਹਾ ਸੀ ਕਿ ਉਹ ਆਪਣੇ ਆਪ ਨੂੰ ਸੰਭਾਲ ਲਵੇਗੀ, ਸੰਭਾਲੇਗੀ ਵੀ ਕਿਵੇਂ, ਠੀਕ ਹੈ। ਤਾਂ ਕਾਰ ਚਲਾਉਣਾ ਤਾਂ ਉਹਦਾ ਸਵਾਲ ਹੀ ਨਹੀਂ ਪੈਦਾ ਹੁੰਦਾ, ਮਤਲਬ ਕਿ ਉਹਨੂੰ ਐਂ ਲੱਗ ਰਿਹਾ ਸੀ ਵੀ ਉਹ ਤਾਂ ਇੰਨੀ ਪੀ ਗਈ। ਇੰਨੇ ਚਿਰ ਦੇ ਉਹ ਚੰਗੀ ਭਲੀ ਉੱਠੀ ਅਤੇ ਰਸੋਈ ਦੇ ਵਿੱਚੋਂ ਪਲੇਟਾਂ ਅਤੇ ਛੁਰੀਆਂ ਲੈ ਆਈ, ਕਾਂਟੇ ਲੈ ਆਈ, ਮਤਲਬ ਕਿ ਖਾਣ ਵਾਲੇ। ਤਾਂ ਕਰਮ ਸਿੰਘ ਨੇ ਉਹਨੂੰ ਕਿਹਾ ਕਿ ਇੱਕ ਕੋਰਾ ਕਾਗਜ਼ ਲੱਭ ਕੇ ਲਿਆਵੇ, ਉਹ ਤਸਵੀਰ ਕਾਹਦੇ ਉੱਤੇ ਬਣਾਊਗੀ ਹੁਣ, ਠੀਕ ਹੈ। ਉਹ ਮੈਂ ਪਾਤਰ ਨੂੰ ਕਹਿ ਰਿਹਾ। ਤਾਂ ਮੈਂ ਪਾਤਰ ਇਹ ਚੀਜ਼ ਸੁਣ ਕੇ ਸੁੰਨ ਜਿਹਾ, ਚੁੱਪ ਜਿਹਾ ਹੋ ਜਾਂਦਾ। ਲੀਸਾ ਨੇ ਮੁਰਗੇ ਦਾ ਇੱਕ ਟੁਕੜਾ ਖਾਧਾ, ਸੋਡੇ ਦੇ ਦੋ ਕੁ ਘੁੱਟ ਭਰੇ ਅਤੇ ਪਲੇਟ ਪਰਾਂ ਕਰਕੇ ਰੱਖਤੀ। ਉਸਨੇ ਫਿਰ ਪਰਸ ਖੋਲ੍ਹ ਕੇ ਲਿਪਸਟਿਕ ਕੱਢੀ। ਕਰਮੇ ਨੇ ਮੈਂ ਪਾਤਰ ਨੂੰ ਅੱਖ ਮਾਰੀ ਵੀ ਉਹ, ਪਰ ਉਹ ਉੱਥੇ ਹੀ ਪੱਥਰ ਹੋ ਗਿਆ ਵੀ ਇਹ ਤਾਂ ਹੁਣ ਸੱਚ ਹੋ ਰਿਹਾ, ਵੀ ਸ਼ਾਇਦ ਕਿਤੇ ਇਹਦੀ ਗੱਲ ਸੱਚ ਨਾ ਹੋ ਜੇ ਕਿ ਉਹ ਬਿਸਤਰੇ ਦੀ ਤਸਵੀਰ ਬਣਾ ਦੇ। ਫਿਰ ਉਸਨੇ ਸ਼ੀਸ਼ਾ ਕੱਢ ਕੇ ਬੁੱਲ੍ਹਾਂ 'ਤੇ ਲਿਪਸਟਿਕ ਲਾਈ ਅਤੇ ਵਾਲ ਠੀਕ ਕੀਤੇ। ਉਸਨੇ ਪਰਸ ਖੋਲ੍ਹਿਆ ਅਤੇ ਕਰਮੇ ਨੇ ਕੰਨ ਚੁੱਕ ਲਏ ਅਤੇ ਉਸਨੇ ਕਾਰ ਦੀਆਂ ਚਾਬੀਆਂ ਕੱਢੀਆਂ ਅਤੇ thank you ਕਹਿ ਕੇ ਮੁਸਕਰਾ ਕੇ ਬੂਹਿਓਂ ਬਾਹਰ ਚਲੀ ਗਈ, ਮਤਲਬ ਕਿ ਉਹ ਤਾਂ ਚਲੀ ਗਈ। ਤਾਂ ਕਰਮਾ ਕਦੇ ਬੂਹੇ ਵੱਲ ਅਤੇ ਕਦੇ ਉਸਦੇ ਵੱਲ ਝਾਕ ਰਿਹਾ ਸੀ। ਮੈਂ ਪਾਤਰ ਨੂੰ ਸੁੱਖ ਦਾ ਸਾਹ ਆਇਆ ਵੀ ਸ਼ੁਕਰ, ਠੀਕ ਹੈ, ਵੀ ਉਹ ਚਲੀ ਗਈ।
ਅਤੇ ਉਹ ਮੂੰਹ ਧੋਣ ਲਈ ਗੁਸਲਖਾਨੇ ਦੇ ਵਿੱਚ ਜਾਂਦਾ ਮੈਂ ਪਾਤਰ, ਤਾਂ ਅੰਦਰੋਂ ਸ਼ਰਾਬ ਦੀ ਹਵਾੜ ਉਹਦੇ ਸਿਰ ਨੂੰ ਚੜ੍ਹ ਜਾਂਦੀ ਹੈ। ਤਾਂ ਉਹ ਕੀ ਦੇਖਦਾ ਕਿ ਕਾਗਜ਼ ਦੇ ਫੁੱਲ ਫਰਸ਼ ਉੱਤੇ ਪਏ ਨੇ ਅਤੇ ਸ਼ੀਸ਼ੇ ਦਾ ਜਿਹੜਾ ਫੁੱਲਦਾਨ ਸੀ, ਉਹ ਸ਼ਰਾਬ ਦੇ ਨਾਲ ਨੱਕੋ ਨੱਕ ਭਰਤਾ। ਅਸਲ ਦੇ ਵਿੱਚ ਉਹ ਗੋਰੀ ਨੇ ਸ਼ਰਾਬ ਨਹੀਂ ਪੀਤੀ, ਇੱਕ ਘੁੱਟ ਭਰ ਕੇ ਜਿਹੜੀ ਬਾਕੀ ਸ਼ਰਾਬ ਉਹ ਜਿਹੜੀ ਗਲਾਸ ਲੈ ਕੇ ਵਾਸ਼ਰੂਮ 'ਚ ਚਲੀ ਜਾਂਦੀ ਸੀ, ਉਹ ਪੀਂਦੀ ਨਹੀਂ ਸੀ। ਉਹ ਵਾਸ਼ਰੂਮ ਦੇ ਵਿੱਚ ਜਿਹੜੇ ਫੁੱਲਦਾਨ ਪਿਆ ਸੀ ਸ਼ੀਸ਼ੇ ਦਾ, ਉਹਦੇ ਵਿੱਚ ਪਾ ਦਿੰਦੀ ਸੀ। ਤਾਂ ਉਹਦਾ ਜੀਅ ਕਰਿਆ ਕਿ ਉਹ ਫੁੱਲਦਾਨ ਚੁੱਕ ਕੇ ਸਾਰੀ ਸ਼ਰਾਬ ਕਰਮ ਸਿੰਘ ਦੇ ਸਿਰ ਦੇ ਵਿੱਚ ਪਾ ਦੇਵੇ, ਉਹਨੂੰ ਦੱਸੇ ਵੀ ਉਹ ਤਾਂ ਆਹ ਰੁਪਈਆ ਸ਼ਰਾਬ ਉਹਨੇ ਕਿੱਥੇ ਪੀਤੀ ਐ ਇੰਨੀ। ਤਾਂ ਉਹਨੂੰ ਉਹਦੀ ਆਸ਼ਕ ਮਿਜਾਜੀ ਉੱਤੇ ਵੀ ਗੁੱਸਾ ਆ ਰਿਹਾ ਸੀ ਵੀ ਉਹ ਕਿਵੇਂ ਗੱਲਾਂ ਕਰ ਰਿਹਾ ਸੀ। ਅਤੇ ਜਦੋਂ ਕਰਮ ਸਿੰਘ ਕੋਲ ਆਇਆ ਤਾਂ ਉਹ ਸ਼ਰਾਬ ਦੀ ਬੋਤਲ ਅਤੇ ਮੁਰਗੇ ਵਾਲੀ ਤਸਵੀਰ ਪਾੜ ਰਿਹਾ ਸੀ, ਠੀਕ ਹੈ। ਮਤਲਬ ਕਿ ਆ ਕੇ ਫਿਰ ਤਸਵੀਰ ਪਾੜਨ ਲੱਗ ਗਿਆ। ਮੈਂ ਪਾਤਰ ਨੇ ਉਸ ਨੂੰ ਕਿਹਾ ਕਿ ਗੋਰੀ ਦੀ ਜਿਹੜੀ ਤਸਵੀਰ ਉਹਦੇ ਸਿਰ ਦੇ ਵਿੱਚ ਆ, ਉਹਨੂੰ ਅੱਗ ਲਾ ਦੇਵੇ ਉਹ, ਠੀਕ ਹੈ, ਵੀ ਉਹ ਅਸਲੀਅਤ ਐਵੇਂ ਦੀ ਨਹੀਂ ਹੈਗੀ। ਉਹ ਚਿੱਥਾ ਹੋਇਆ ਪਿਆ ਸੀ। ਮੈਂ ਪਾਤਰ ਨੂੰ ਐਵੇਂ ਲੱਗਿਆ ਕਿ ਮੁੱਦਤਾਂ ਪਹਿਲਾਂ ਕੱਤੇ ਦੀ ਪੁੰਨਿਆ ਨੂੰ ਦੁਲਹਾਨ ਤੋਂ ਜਿਹੜੀ ਉੜੀ ਚਿੱਟੀ ਕਬੂਤਰੀ ਆਖਰਕਾਰ ਕਿਹਦੇ 'ਤੇ ਅਪਾਰਟਮੈਂਟ 'ਤੇ ਆ ਗਈ? ਜੱਸੀ ਦੇ ਅਪਾਰਟਮੈਂਟ 'ਤੇ ਆ ਗਈ। ਭਾਵ ਕਿ ਉਹ ਸੋਚ ਰਿਹਾ ਸੀ ਵੀ ਜਿਹੜੀ ਚਿੱਟੀ ਕਬੂਤਰੀ ਪਹਿਲਾਂ ਉੜੀ ਸੀ ਉਹਨਾਂ ਤੋਂ, ਵੀ ਉਹ ਅੱਜ ਦੁਬਾਰਾ ਉਹਦੇ ਬੇਟੇ ਮੁੰਡੇ ਦੇ ਅਪਾਰਟਮੈਂਟ 'ਤੇ ਆ ਕੇ ਬੈਠ ਗਈ ਹੈ। ਸੋ ਇਹ ਹੈਗਾ ਚਿੱਟੀ ਕਬੂਤਰੀ, ਠੀਕ ਆ, ਕਹਾਣੀ। ਹੁਣ ਇਹਦੇ ਪਾਤਰ। ਹਾਂਜੀ, ਪਹਿਲਾਂ ਆਪਾਂ ਲੀਸਾ ਦਾ ਕਰਦੇ ਹਾਂ। ਲੀਸਾ ਜਿਹੜੀ ਇਸ ਕਹਾਣੀ ਦੇ ਮੁੱਖ ਪਾਤਰ ਹੈ। ਚਿੱਟੀ ਕਬੂਤਰੀ ਦੀ ਤਸਵੀਰ ਕਹਾਣੀ ਦੇ ਮੁੱਖ ਪਾਤਰ ਹੈਗੇ ਲੀਸਾ, ਅਤੇ ਉਹ ਅਮੈਰੀਕਨ ਕੁੜੀ ਹੈ, ਠੀਕ ਹੈ, ਅਤੇ ਚੰਗੇ ਖਾਨਦਾਨ ਦੀ ਕੁੜੀ ਹੈ ਜਿਹੜੀ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਲੱਗੀ ਹੋਈ ਸੀ ਅਤੇ ਉਹ ਜੱਸੀ ਦੀ ਪ੍ਰੇਮਿਕਾ ਸੀ ਅਤੇ ਵਿਆਹ ਦੀ ਤਿਆਰੀ ਦੇ ਵਿੱਚ ਮੰਗਣੀ ਕਰਾ ਰਹੇ ਸੀ ਉਹ। ਅਤੇ ਕਹਾਣੀ ਦਾ ਸਿਰਲੇਖ ਉਹਦੀ ਸ਼ਖਸੀਅਤ ਦਾ ਹੀ ਚਿੰਨ੍ਹ ਹੈ। ਬਹੁਤ ਖੂਬਸੂਰਤ। ਜੱਸੀ ਦੇ ਕਮਰੇ ਵਿੱਚ ਲੀਸਾ ਤਸਵੀਰ ਦੇਖ ਕੇ ਭਾਗ ਸਿੰਘ ਜਿਹੜਾ ਮੈਂ ਪਾਤਰ ਆ, ਉਹਦੇ ਮਨ ਉੱਤੇ ਸੁੰਦਰਤਾ ਦਾ ਬਹੁਤ ਡੂੰਘਾ ਪ੍ਰਭਾਵ ਪਿਆ ਅਤੇ ਉਹ ਕਹਿੰਦਾ ਕਿ ਗੋਰੀ ਕੁੜੀ, ਕਾਲਾ ਕੁੜਤਾ, ਫਰੋਜੀ ਅੱਖਾਂ, ਸੁਨਹਿਰੀ ਫਰੇਮ 'ਤੇ ਨੀਲੀ ਭਾਅ ਵਾਲਾ ਸ਼ੀਸ਼ਾ ਵਹਿੰਦਿਆਂ ਸਾਰ ਹੀ ਮੈਂ ਉੱਥੇ ਬਹਿ ਗਿਆ, ਵੀ ਇੰਨੀ ਸੋਹਣੀ ਸੀ ਉਹ। ਅਤੇ ਉਹਦੀ ਅੱਖਾਂ ਉਸ ਕਿਸਮ ਦੀਆਂ ਲੱਗਦੀਆਂ ਸੀ ਉਹਨੂੰ, ਅਤੇ ਉਹਨੂੰ ਜਿਹੜੇ ਕਿ ਇਹ ਐਵੇਂ ਲੱਗ ਰਹੀਆਂ ਸੀ ਅੱਖਾਂ ਵੀ ਜਿਸ ਨੂੰ ਬਾਬਾ ਫਰੀਦ ਨੇ ਲੋਇਨ ਕਿਹਾ। ਅਤੇ ਉਹਦਾ ਹੁਸਨ ਇਨ ਬਿਨ ਕੱਜਲ ਰੇਖਾ ਨਾ ਸਹਿੰਦਿਆਂ ਵਾਲਾ ਅੱਖਾਂ ਵਾਲਾ ਸੀ। ਫਿਰ ਜਦੋਂ ਉਸਦੇ ਸਾਹਮਣੇ ਆ ਗਈ ਤਾਂ ਉਸਦੀ ਖੂਬਸੂਰਤੀ ਆਪਣੇ ਉੱਪਰ ਪਏ ਪ੍ਰਭਾਵ ਬਾਰੇ ਉਹ ਲਿਖਦਾ ਕਿ ਬਾਈ ਐਡੀ ਸੋਹਣੀ ਕੁੜੀ ਮੈਂ ਜ਼ਿੰਦਗੀ ਵਿੱਚ ਪਹਿਲੀ ਵਾਰੀ ਵੇਖੀ ਹੈ। ਤੁਸੀਂ ਯਕੀਨ ਨਹੀਂ ਕਰਨਾ, ਇਉਂ ਲੱਗਾ ਜਿਵੇਂ ਚੜ੍ਹਦੀ ਉਮਰੇ ਪਾਰਵਤੀ, ਹਾਂ ਹਾਂ ਸ਼ਿਵ ਦੀ ਪਾਰਵਤੀ ਬੂਹੇ 'ਤੇ ਖੜ੍ਹੀ ਹੋਵੇ। ਉਸਦੇ ਬਾਲ ਕੱਕੇ ਸਨ। ਕਰਮ ਸਿੰਘ ਭਾਗ ਸਿੰਘ ਨੂੰ ਕਹਿੰਦਾ, ਬਾਈ ਤੂੰ ਗੌਰ ਕੀਤਾ, ਜਦੋਂ ਉਸਨੇ ਪਹਿਲੀ ਘੁੱਟ ਭਰੀ, ਬਾਈ ਧੌਣ ਹੈ ਕਿਤੇ ਉਹਦੀ, ਮੈਨੂੰ ਤਾਂ ਉਹਦੇ ਗਲੇ ਵਿੱਚੋਂ ਸ਼ਰਾਬ ਜਾਂਦੀ ਦਿਸਦੀ ਸੀ। ਠੀਕ ਹੈ, ਮਤਲਬ ਕਿ ਉਹਦੀ ਖੂਬਸੂਰਤੀ ਦੀਆਂ ਗੱਲਾਂ ਕਰਦੇ ਨੇ। ਹਾਸੇ ਮਖੌਲ ਵਾਲੀ। ਜੱਸੀ ਦੇ ਕਹਿਣ ਅਨੁਸਾਰ ਲੀਸਾ ਹਾਸੇ ਮਖੌਲ ਵਾਲੀ ਸੀ, ਬਹੁਤ ਸ਼ਰਾਰਤਨ ਸੀ। ਅਤੇ ਜੱਸੀ ਦੇ ਜਦੋਂ ਬਾਪ ਭਾਗ ਸਿੰਘ ਤੇ ਦੋਸਤ ਕਰਮ ਸਿੰਘ ਨੂੰ ਮਿਲੀ, ਤਾਂ ਉਸਨੇ ਕੁਝ ਦੇਰ ਬੈਠਣ ਮਗਰੋਂ ਸਭ ਤੋਂ ਪਹਿਲਾਂ ਕਾਗਜ਼ ਉੱਤੇ ਆਪਣੀ ਲਿਪਸਟਿਕ ਨਾਲ ਸ਼ਰਾਬ ਦੀ ਬੋਤਲ ਦੀ ਤਸਵੀਰ ਬਣਾ ਕੇ ਸ਼ਰਾਬ ਦੀ ਮੰਗ ਕੀਤੀ। ਪੈਗ ਦੇ ਵਿੱਚ ਇੱਕ ਘੁੱਟ ਭਰ ਦਿੰਦੀ ਹੈ, ਫਿਰ ਉਹ ਬਾਥਰੂਮ 'ਚ ਚਲੀ ਜਾਂਦੀ, ਜਿੱਥੇ ਉਸਨੇ ਸਾਰਾ ਸ਼ਰਾਬ ਦਾ ਗਲਾਸ ਜਿਹੜੇ ਕਿ ਫੁੱਲਦਾਨ ਦੇ ਵਿੱਚ ਪਾ ਦਿੰਦੀ ਹੈ ਤੇ ਆ ਕੇ ਗਲਾਸ ਫਿਰ ਮੁੜ ਭਰ ਲੈਂਦੀ ਹੈ, ਮਤਲਬ ਕਿ ਉਹਨਾਂ ਨੂੰ ਐਂ ਦਿਖਾਉਂਦੀ ਹੈ ਕਿ ਉਹ ਬਹੁਤ ਸ਼ਰਾਬ ਪੀ ਰਹੀ, ਜਦ ਕਿ ਇੱਕ ਮਖੌਲ ਕਰ ਰਹੀ ਸੀ। ਕੁਝ ਚਿਰ ਮਗਰੋਂ ਫਿਰ ਗਲਾਸ ਚੁੱਕੀ ਬਾਥਰੂਮ 'ਚ ਆ ਗਈ ਤੇ ਮੁੜ ਕੇ ਗਲਾਸ ਫਿਰ ਭਰ ਲੈਂਦੀ ਹੈ ਤੇ ਉਸੇ ਤਸਵੀਰ ਮੁਰਗੇ ਦੀ ਮੰਗ ਕਰਦੀ ਹੈ। ਫਿਰ ਜਦੋਂ ਕਰਮ ਸਿੰਘ ਤੇ ਭਾਗ ਸਿੰਘ ਮੁਰਗਾ ਲੈਣ ਜਾਂਦੇ ਨੇ, ਤਾਂ ਉਹ ਸ਼ਰਾਬ ਦੀ ਬੋਤਲ ਥੱਲੇ ਲਾ ਦਿੱਤੀ ਉਹਨੇ ਕਰਮ ਸਿੰਘ ਦੇ, ਭਾਵ ਕਿ ਉਹ ਇੰਨੀ ਖਾਲੀ ਕਰਤੀ। ਕਰਮ ਸਿੰਘ ਦੇ ਗੋਰੀਆਂ ਲਈ ਵਿਚਾਰ ਪਹਿਲਾਂ ਹੀ ਚੰਗੇ ਨਹੀਂ ਸੀ ਤੇ ਜਦੋਂ ਉਹਦੇ ਵੱਲ ਦੇਖ ਦੇਖ ਕੇ ਮਜਨੂੰ ਬਣਦਾ ਜਾ ਰਿਹਾ ਸੀ, ਉਹਨੂੰ ਸਮਝ ਗਿਆ ਸੀ ਕਿ ਸ਼ਰਾਬ ਤੇ ਮੁਰਗੇ ਨਾਲ ਰੱਜ ਕੇ ਉਹ ਬਿਸਤਰੇ ਦੀ ਤਸਵੀਰ ਬਣਾਵੇਗੀ। ਪਰੰਤੂ ਜਦੋਂ ਉਹ ਘਰੋਂ ਨਿਕਲ ਜਾਂਦੀ ਤਾਂ ਭਾਗ ਸਿੰਘ ਨੇ ਬਾਥਰੂਮ ਦੇ ਵਿੱਚ ਫੁੱਲਦਾਨ ਸ਼ਰਾਬ ਨਾਲ ਭਰਿਆ ਦੇਖਦਾ ਤਾਂ ਉਹਨੂੰ ਸਮਝ ਲੱਗੀ ਕਿ ਉਹ ਇਹੋ ਜਿਹੀ ਕੁੜੀ ਨਹੀਂ ਹੈਗੀ ਜਿਵੇਂ ਦੀ ਉਹ ਸਮਝ ਰਹੇ ਨੇ, ਜਿਹਦੇ ਨਾਲ ਥੋੜ੍ਹਾ ਜਿਹਾ ਮੌਜੂ ਤਾਂ ਭਾਗ ਸਿੰਘ ਦਾ ਵੀ ਬਣਿਆ, ਪਰੰਤੂ ਕਰਮ ਸਿੰਘ ਲਈ ਬਹੁਤ ਸ਼ਰਮਿੰਦਗੀ ਦੀ ਗੱਲ ਸੀ। ਇਸ ਤਰ੍ਹਾਂ ਲੀਸਾ ਨੇ ਆਪਣੇ ਹਾਸੇ ਮਖੌਲ ਵਾਲੇ ਸੁਭਾਅ ਨਾਲ ਉਹਨਾਂ ਨੂੰ ਸਮਝਾ ਦਿੱਤਾ ਕਿ ਗੋਰੀਆਂ ਕੁੜੀਆਂ ਬਾਰੇ ਉਹਨਾਂ ਦੇ ਵਿਚਾਰ ਸਹੀ ਨਹੀਂ ਹੈਗੇ। ਹਾਂਜੀ, ਕਲਾਕਾਰ ਰੁਚੀਆਂ ਵਾਲੀ ਲੀਸਾ ਕਲਾਕਾਰ ਰੁਚੀਆਂ ਵਾਲੀ, ਉਹ ਸ਼ਰਾਬ ਦੀ ਬੋਤਲ ਤੇ ਮੁਰਗਾ ਮੰਗਵਾਉਣ ਲਈ ਲਿਪਸਟਿਕ ਨਾਲ ਕਾਗਜ਼ ਉੱਤੇ ਬੋਤਲ ਅਤੇ ਮੁਰਗੇ ਦੀ ਤਸਵੀਰ ਬਣਾਉਂਦੀ ਹੈ, ਜਿਸ ਨੂੰ ਦੇਖ ਕੇ ਕਰਮ ਸਿੰਘ ਤੇ ਭਾਗ ਸਿੰਘ ਸਮਝ ਜਾਂਦੇ ਨੇ ਕਿ ਉਹ ਕੀ ਚਾਹੁੰਦੀ ਹੈ। ਤਾਂ ਭਾਗ ਸਿੰਘ ਕਹਿੰਦਾ, ਤਸਵੀਰ ਵੀ ਕਮਾਲ ਦੀ ਸੀ, ਸਣੇ ਕਲਗੀ।